ਜੀ ਲਓ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬੀਬੀ ਬੁਲਾ ਦਿਓ ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਕਿਆ ਧੁੱਪ ਨਹੀਂ ਚੜ੍ਹੀ ਤੇ ਅੱਜ ਸਾਡੇ ਥੱਲੇ ਹੀ ਆਸਣ ਆ।
ਅੱਜ ਨੀ ਧੁੱਪ ਨਿਕਲੀ।
ਉਧਰ ਚੌਲ ਬੀਬੀ ਦੇ ਲੈ ਕਿਹੜੇ ਹਿਸਾਬ ਨਾਲ ਕਢਾਉਂਦੀ ਆ।
ਇਧਰ ਨਾਲ ਆਪ ਨਾਲ ਹੋ ਕੇ ਚੌਲਾਂ ਦਾ ਪ੍ਰੋਸੀਜਰ ਚੱਲ ਰਿਹਾ। ਇਹ ਆਂਟੀ ਕੀ ਚੌਲਾਂ ਦੇ ਵਿੱਚੋਂ ਕਣੀ ਕੀ ਕੱਢ ਰਹੇ ਆ?
ਹਾਂਜੀ, ਵੰਡ ਪੁੱਤਰ
ਹੈ
ਪੰਡ।
ਕੱਢਦੇ, ਵੰਡ ਵੰਡ ਕੱਢਦੇ ਆ।
ਮੰਡ ਕੱਢ ਰਹੇ ਆ। ਸੋ ਕੱਲ ਨੂੰ ਅਸੀਂ ਗੁਰੂ ਸਾਹਿਬ ਦੇ ਚਰਨ ਘਰੇ ਪਵਾ ਲੈਣੇ ਆ।
ਹਾਂ,
ਤੇ ਅੱਜ ਬੀਬੀ ਜੀ ਸਾਡੇ ਧੁੱਪ ਤੋਂ ਥੋੜਾ ਜਿਹਾ ਰੁਸਕਤ ਹੋ ਗਏ ਕਿਉਂਕਿ ਧੁੱਪ ਚੜੀ ਨਹੀਂ।
ਇਹ ਹੈਗੇ ਸਾਡੇ ਘਰ ਦੇ ਅਨਾਜ ਮੰਤਰੀ, ਇਹਨਾਂ ਨੇ ਅਨਾਜ ਨੂੰ
ਰਜਾਈ ਚ
ਹਾਂ,
ਸਾਫ਼ ਕਰਾਉਣੇ ਹੁੰਦੇ ਆ।
ਰਜਾਈ ਚੋਂ ਨਿਕਲ ਕੇ ਆਏ ਆ।
ਰਜਾਈ ਚ ਨੇ ਬੀਬੀ ਸਾਡੀ, ਸਾਡਾ ਘਰ ਦਾ ਮਾਣ ਸਾਡਾ ਆ।
ਨਹੀਂ।
ਲੈ ਪਾ ਜੱਫੀ।
ਹਾਂਜੀ।
ਹਾਂ। ਹੋਰ ਸਾਹਿਬ ਜੀ ਕੋਈ ਗੱਲਬਾਤ ਕਰੋ ਬੀਬੀ।
ਭੋਗ ਤੇ ਲਹਿੰਗਾ ਨਾ ਕਰਾ ਦਈਏ ਬੁੱਕ।
ਆ ਵੇਖ ਲਾ, ਭੋਗ ਤੇ ਲਹਿੰਗਾ ਨਾ ਕਰਾ ਦਈਏ ਬੁੱਕ ਬੀਬੀ ਨੂੰ।
ਕੀ?
ਆ ਬੀਬੀ ਆ ਕੋਈ ਗੱਲਾਂ ਕਰਨ ਵਾਲੀਆਂ ਤੇਰੇ ਨਾਲ?
ਇਹ ਹਰਾਮਜ਼ਾਦੇ ਨੇ ਚੰਗ- ਚੰਗੀ ਗੱਲ ਕਰਨੀ ਨਹੀਂ ਕੰਜ ਕੰਜਰ ਦੇ ਤਾਂ ਇਹਨੇ ਗੱਲਾਂ ਹੀ ਏਦਾਂ ਦੀਆਂ।
ਨਹੀਂ, ਕੋਈ ਗੱਲ ਬਿਲਕੁਲ ਨਹੀਂ ਅਕਲ ਵਾਲੀ ਹੈਗੀ ਇਹ ਗੱਲ
ਕਹਿੰਦੇ ਜਿਹੜਾ ਕੁੜੀਆਂ ਪਾਉਂਦੀਆਂ ਅੱਜ ਕੱਲ੍ਹ ਪਾਕਿਸਤਾਨੀ ਸੂਟ ਜੇ, ਜਿੱਦਾਂ ਉਹ ਗਾਊਨ ਜੇ, ਉਹ ਲਿਆ ਦਈਏ ਫਿਰ।
ਇਹਨੂੰ ਲਿਆ ਦੇ ਕਿ ਪਿਓ ਦਾ ਪੁੱਤ, ਜਾ ਲਿਆ ਹਰਾਮ, ਜਾ ਲਿਆ ਹੁਣ, ਜਾ ਜਾ
ਹੈਗਾ ਨਾ, ਤੇ ਹੁਣ ਲਿਆ ਕੇ ਦੇ।
ਪੱਕਾ ਪਾਉਣਾ ਪਾਉਣਾ ਫਿਰ ਪਾਉਣਾ।
ਜਾ। ਉਹਨਾਂ ਮੈਂ ਪਾਵਾਂਗੀ।
ਪਾ ਲਾਂਗੀ ਕਹਿ ਮੈਂ
ਪਾਵਾਂਗੀ ਪਾ।
ਚੱਲ ਲਿਆ ਫਿਰ, ਜਾ ਜਾ ਕੇ।
ਲਿਆ।
ਹੈਂ, ਐਡਾ ਕੰਜਰ, ਚੱਜ ਦੀ ਗੱਲ ਕਰਦਾ ਨਹੀਂ ਇਹ ਕੋਈ। ਹੈਂ,
ਆਹੋ ਦੱਸ, ਆਪਣੀ ਆਪਣੀ ਦਾਦੀ ਨੂੰ ਪਵਾਇਆ ਸੀ ਕਾ ਹੈਂ?
ਨਾ ਮੈਂ ਉਹਦਾ ਮਿਹਣਾ ਕਾਹਨੂੰ ਦੇਣਾ, ਮੈਂ ਮੈਂ ਨਹੀਂ ਮਿਹਣਾ ਦੇਣਾ।
ਤਾਂ ਕੱਲ
ਭਾਪੇ ਦੀ ਬਥੂਈ ਅੱਜ ਤੱਕ ਨਹੀਂ ਲਹਾਈ, ਉਹ ਇੱਕੋ ਹੀ ਪਾਈ ਰੱਖਦਾ ਗਲੀ ਕਦੀ ਗਲੀ ਚ ਇੱਧਰ ਨੂੰ।
ਉਹ ਲੈ, ਸਾਰਾ ਤਿੰਨ ਰੱਖੀਆਂ ਉਹਨੇ।
ਉਹ ਮੈਂ ਇੱਕ- ਮੇਰੇ ਹਿਸਾਬ ਨਾਲ ਦੋ ਮਹੀਨੇ ਹੋ ਗਏ ਇੱਕੋ ਹੀ ਭੂਰੇ ਰੰਗ ਦੀ ਵੇਖਦਾ, ਉਹੀ ਹੀ ਪਾਈ ਉਹੀ
ਲੈ ਲੈ
ਨਹੀਂ ਕੋ ਨਹੀਂ, ਕੋਟੀ ਵੀ ਪਾਉਂਦਾ ਹੈ।
ਪਾ- ਪਾਉਂਦਾ ਆ।
ਹਾਂ,
ਹੈਂ, ਬੀਬੀ ਨੇ ਕਰਤੀ ਆਪਣੇ। ਕੀ ਲੱਗਦਾ ਬੀਬੀ ਤੇਰਾ ਤਾਇਆ?
ਇਹ ਸਾਡੇ ਨਾਲ ਫਿਰ ਨਾਰਾਜ਼ ਆ, ਆਇਆ ਹੀ ਨਹੀਂ ਕਦੀ ਹੁਣ।
ਆਹ- ਆਇਆ ਨਹੀਂ, ਕੋਈ ਗੱਲ ਹੈਗੀ ਆ।
ਨਹੀਂ ਨਹੀਂ
ਸਿੱਧਾ ਹੀ ਜਾਂਦਾ, ਸਿੱਧਾ ਹੀ ਜਾਂਦਾ।
ਇਹ ਕੋਈ ਮੈਨੂੰ
ਉਹ ਔਖਾ ਇਹ ਤਾਂ ਹੋਣਾ ਵੀ ਇਹਨਾਂ ਦੇ ਵੜਿਆ ਰਹਿੰਦਾ, ਇਹ ਗੱਲ ਹੋਣੀ ਹੈ।
ਨਹੀਂ ਨਹੀਂ, ਉਹ ਨਹੀਂ ਕੋਈ
ਓਹੋ, ਇਹੀ ਗੱਲ ਹੋਣੀ ਆ।
ਹੈਂ ਹੈਂ
ਗੱਲ, ਉਹ ਉਦਾਂ ਦੀ ਕੋਈ ਗੱਲ ਨਹੀਂ ਹੈਗੀ।
ਇਹ ਤਾਂ ਨਹੀਂ ਗੱਲ ਕੋਈ ਸਾਬੀ?
ਇਹ ਹੋਰ ਫਿਰ ਕੀ ਗੱਲ ਹੈ, ਉਹਨੂੰ ਬਿਮਾਰੀ ਹੈ ਕੋਈ?
ਬਿਲਕੁਲ। ਬ- ਉਹ ਤਾਂ ਹੁਣ ਤੂੰ ਚਾਚੀ ਲੱਗਦੀ ਉਹਦੀ, ਤੂੰ ਗਾਲ ਫੇਰੇਂਗੀ ਉਹਨੂੰ ਤਾਂ ਫੇਰ ਹੀ
ਹਾਂ
ਹਾਂ, ਤੇ ਮੇਰੇ ਲਾਗੇ ਆਵੇ ਤਾਂ ਮੈਂ ਪੁੱਛਾਂ ਉਹਨੂੰ।
ਹੋਣਾ।
ਬੀਬੀ ਚਾਚੀ ਲੱਗਦੀ ਹੈ ਨਾ ਤੂੰ, ਤੂੰ ਕਹਿ ਸਕਦੀ ਜੋ ਮਰਜ਼ੀ।
ਹਾਂ, ਜੋ ਮਰਜ਼ੀ ਕਹਿ ਸਕਦੀ,
ਬੀਬੀ ਦੇ ਪੈਰੀ ਹੱਥ
ਨਹੀਂ ਬੀਬੀ,
ਪਰ ਮੇਰੇ ਮੈਨੂੰ ਮੈਨੂੰ ਕਿਤੇ ਮਿਲੇ ਤਾਂ ਫਿਰ ਕਹਾਂ।
ਲਾਉਂਦਾ ਅਜੇ ਵੀ ਪਾਪਾ।
ਮੈਂ ਕਿਤੇ ਜਾ, ਉਹ ਤਾਂ ਤੁਰਿਆ ਰਹਿੰਦਾ, ਮੈਂ ਦੇਖਦੀ ਹਾਂ, ਮੈਂ ਕਿੱਥੇ ਜਾਂਦੀ ਹਾਂ।
ਹਮ, ਕਿਤੇ ਮਿਲੇ ਤੇ ਫੇਰ। ਹਾਂ, ਬੀਬੀ ਦੇ ਪੈਰੀਂ ਹੱਥ। ਕੱਲ ਬੀਬੀ ਸੱਚ ਗੱਲ ਸੁਣ, ਉਹ ਮੇਰੇ ਸੱਜਣ ਮਿੱਤਰ ਆਏ ਸੀ ਉਹਦੇ ਉਹਨਾਂ ਦੇ ਘਰੇ, ਬਖਤਾਵਰ ਕੇ ਘਰੇ, ਅਹ, ਜੀਤ ਜੀਤੀ ਦੇ ਮੁੰਡੇ ਦੇ ਸੱਟ ਲੱਗੀ ਨਾ, ਤੇ ਬਖਤਾਵਰ ਦੇ ਵੀ ਬਖਤਾਵਰ ਦੇ ਮੁੰਡੇ ਦੀ ਵੀ ਉਹ ਰਾੜ ਜੀ ਵੱਜੀ ਇੱਥੇ।
ਹੂੰ। ਹਾਂ, ਕਿੱਥੋਂ ਕਿੱਥੋਂ ਦੇ? ਆਹੋ ਆਹੋ, ਪਤਾ
ਉਹ ਮੁੰਡਾ ਯਾਰ ਦੋਸਤ ਪਤਾ ਲੈਣ ਆਇਆ ਉਹਨਾਂ ਦੇ ਘਰੇ, ਤੇ ਉਹ ਨਾ ਕਹਿੰਦਾ,
ਉਹ ਉਹ ਤਾਂ ਪੋਤੇ ਵਾਲੇ ਤਾਂ ਨਹੀਂ?
ਨਹੀਂ ਨਹੀਂ, ਮੇਰੇ ਯਾਰ ਦੋਸਤ ਸੀਗੇ ਉਹ ਮੁੰਡੇ ਹੋਰ, ਉਹ ਇਹਦਾ ਪਤਾ ਲੈਣ ਆਏ ਜੀਤੀ ਦੇ ਮੁੰਡੇ ਦਾ, ਤੇ ਉਹ ਇਦਾਂ ਹੀ ਗੱਲ ਚੱਲ ਪਈ ਸਾਡੀ ਵੀਡੀਓ ਦੀ।
ਹਾਂ। ਅੱਛਾ, ਤੇਰੇ ਤੇਰੇ ਯਾਰ ਮੈਂ ਆਹੋ। ਅੱਛਾ।
ਤੇ ਉਹ ਕਹਿੰਦੇ ਕਿ ਬੀਬੀ ਦੀ ਉਮਰ ਪਚਾਸੀ ਨੱਬੇ ਹੋਣੀ ਆ, ਇਹ ਕਹਿੰਦੇ ਆਪਣੇ।
ਬਖਤਾਵਰ ਹੋਣੀ।
ਹਾਂ, ਉਹਨਾਂ ਦਾ ਮੁੰਡਾ ਕਹਿੰਦਾ ਸੋਨੂ ਭਾਜੀ।
ਅੱਛਾ।
ਤੇ ਉਹ ਮੁੰਡਾ ਮੇਰਾ ਯਾਰ ਦੋਸਤ ਕਹਿੰਦਾ, ਉਹਨੂੰ ਮੈਂ ਦੱਸਿਆ ਸੀਗਾ ਨਾ ਕਿ ਸੌ ਪਲੱਸ ਆ।
ਹਾਂ।
ਮੈਂ ਕਿਹਾ ਸੌ ਦੇ ਸੌ ਆ, ਮਤਲਬ ਸੌ ਦੇ ਲਾਗੇ ਛਾਗੇ ਆ, ਸੌ ਤੋਂ ਟੱਪ ਹੀ ਗਈ ਹੋਣੀ ਆ।
ਤੇ ਹੁਣ ਤੂੰ ਦੱਸ ਵੀ ਕਿੰਨੀ ਉਮਰ ਆ ਤੇਰੀ?
ਮੈਨੂੰ ਹੁਣ
ਨਹੀਂ, ਫੇਰ ਵੀ ਅੰਦਾਜ਼ਾ ਸੌ ਤੇ ਹੋ ਹੀ ਗਈ ਹੋਣੀ।
ਕੋਈ ਪੰਜ ਸੌ ਹੋ ਹੀ ਗਈ।
ਮਾਮਾ ਅਠਾਸੀ ਸਾਲ ਦਾ ਮੇਰਾ ਦਾਦਾ।
ਅਠਾਸੀ ਸਾਲ ਦਾ ਤਾਂ ਪਾਪਾ ਤੇਰਾ।
ਆਹੋ
ਤੇ ਭਾਪੇ ਦੀ ਅੱਗੇ ਚਾਚੀ ਲੱਗਦੀ ਹੁਣ।
ਚਾਚੀ ਲੱਗਦੀ ਆ। ਬੀਬੀ ਦੀ ਉਮਰ ਸੌ ਦੇ ਨੇੜੇ,
ਵੱਧ ਆ।
ਸੌ ਸ਼ਾਇਦ ਕੀ ਪਤਾ ਸੌ ਤੋਂ ਇੱਕ ਤੋਂ ਵੱਧ ਹੋਏਗੀ ਜਾਂ ਘੱਟ ਹੋਏਗੀ।
ਸੌ ਤੋਂ ਵੱਧ ਹੋਣੀ ਆ। ਚਲੋ ਸੌ ਲਾ ਲਓ। ਆ ਪਹਿਲਾਂ ਸੌ ਤੇ ਨੇੜ ਤੇੜ ਹੀ ਆ।
ਆਹ ਆਹ ਹਾਂ, ਹਾਂਜੀ ਹਾਂਜੀ।
ਨੇੜ ਤੇੜ ਨਹੀਂ, ਉੱਪਰ ਟੱਪ ਗਈ ਆ।
ਤੇ ਇਸ ਕਰਕੇ ਮੈਂ ਹੈਂ
ਪਾਪਾ ਮੇਰੇ ਦਾਦੇ ਨੂੰ ਪੁੱਛੀ।
ਜਿਹੜਾ ਕਿੱਧਰ ਜਾਂਦੇ ਹੁੰਦੇ ਉੱਤੇ,
ਹਮ, ਕੋਈ ਨਹੀਂ, ਕੋਈ ਨਹੀਂ, ਕੋਈ ਨੀ।
ਉਹਦੀ ਸੁਣ ਲਓ।
ਲਓ ਜੀ, ਅਸੀਂ ਤੁਹਾਨੂੰ ਅੱਜ ਆਪਣਾ ਅੰਦਰਲਾ ਥੱਲੜਲਾ ਵੀ ਪੋਰਸ਼ਨ ਦਿਖਾ ਦਈਏ।
ਕਿੱਧਰ ਜਾਂਦੇ ਹੁੰਦੇ?
ਸਾਡਾ ਥੱਲੜਲਾ ਆ ਤੇ ਉਹ ਉੱਪਰ ਅਸੀਂ ਬੈਠੀ ਦਾ ਸੀ ਪੌੜੀਆਂ ਤੋਂ ਚੜ੍ਹ ਕੇ, ਤੇ ਅੱਜ ਧੁੱਪ ਨਹੀਂ ਚੜੀ ਤੇ ਲੜੀਆਂ ਲੜੀਆਂ ਬਾਹਰ ਹੀ ਆ।
ਹਾਂ,
ਪਤਾ ਨਹੀਂ ਹੁਣ ਖਰਾਬ ਹੋ ਗਈਆਂ ਜਾਂ ਸਹੀ ਆ, ਪਰ ਕੁਛ ਵੀ ਨਹੀਂ,
ਕੀ ਕਰਦੇ ਆਏ ਕੋਠੇ ਤੇ?
ਭਗਾਨੇ ਖਲਾਉਣੇ
ਉਹ ਲਾਉਣੇ ਆ ਜਿੱਥੇ ਮਹਾਰਾਜ ਦਾ ਰੱਖਣਾ ਉੱਪਰ, ਤੇ ਉਹ ਸਫਾਈ ਸਫੂਈ ਕਰਦੇ ਪਏ ਸੀ ਅੰਦਰ ਕਮਰੇ ਦੀ।
ਭਗਾਨੇ ਖਲਾਉਣੇ, ਉਹ ਫਲੂਸ ਜਿਹੇ ਦੇ ਉੱਪਰ ਲਾਉਣੇ ਆ।
ਉਹ ਤਦੇ ਮੈਂ ਲੱਭਣ ਡਿਆ ਸੀਗਾ ਪੰਪ, ਮੈਂ ਕਿਹਾ ਮੈਨੂੰ ਨਹੀਂ ਪਤਾ।
ਆ ਆਂਟੀ ਕਹਿੰਦੇ ਮੇਰੇ ਸਰਾਣੇ ਬਹਿ ਜਾਂਦੀ ਆ ਹੁਕਮ ਮਾਰਨ ਨੂੰ।
ਮੈਂ ਤਾਂ ਆਪਣੀ ਨਿੱਕਣੀ ਆ, ਕਿਉਂ ਆਂਟੀ?
ਕਿਉਂ ਆਂਟੀ?
ਉਹ ਨੀ ਵਿਚਾਰੀ ਬੋਲਦੀ, ਉਹ ਨੀ ਬੋਲਦੀ ਨਾ।
ਬੋਲਦੀ ਕਹਿਣ ਡਈ ਸੀਗੀ, ਉਹ ਕਹਿੰਦੀ ਪਈ ਸੀ।
ਨਹੀਂ, ਤੈਨੂੰ ਕੋਈ ਡਾਊਟ ਆ ਕਿ ਆਂਟੀ ਨੇ ਕੰਮ ਨਹੀਂ ਸਹੀ ਕਰਨਾ?
ਨਾ।
ਤੂੰ ਸਰਾਣੇ ਚੜ ਕੇ ਬੈਠੀ, ਤੂੰ ਅੱਗੇ ਪਿੱਛੇ ਹੋ ਜਾ।
ਮੈਂ ਮੈਂ ਤਾਂ ਇਹ ਨਿੱਕਣੀ ਆ ਬਾਹਰ।
ਆ ਇਹੋ ਜਿਹੀ ਅੱਗ ਲਾਉਂਦੇ ਆ ਇਹੋ ਜਿਹੇ।
ਇਹ ਲੈ, ਇਹਦੇ ਬਾ- ਇਹ ਇਹ ਦਾ- ਨਾਰਦ ਮੁਨੀ ਆ ਰਾਮ ਦੇ ਦਾ, ਨਾਰਦ ਮੁਨੀ ਆ ਇਹ।
ਨਾਰਦ ਮੁਨੀ ਰਾਮ ਜੀ ਦਾ।
ਮੈਂ ਆਪੇ ਬੈਠੀ ਆ, ਮੈਂ ਬਾਥਰੂਮ ਕਰਕੇ ਆਈ ਤੇ ਬਹਿ ਗਈ ਆਣ ਕੇ।
ਬਹਿ ਨਹੀਂ ਸਕਦੀ ਬੀਬੀ, ਮੇਰਾ ਘਰ ਆ ਕਿ ਮੈਂ ਜਿੱਥੇ ਮਰਜ਼ੀ ਬੈਠਾ।
ਮੈਂ ਜਿੱਥੇ ਮਰਜ਼ੀ ਬਾਹ, ਤੂੰ ਕੀ ਲੱਗਦਾ ਓਏ?
ਆਹੋ ਠੀਕ ਆ, ਫੇ ਤੂੰ ਕੀ ਲੱਗਦਾ ਆ?
ਆ ਤੂੰ ਤੂੰ ਦੱਸ, ਤੈਨੂੰ ਕੀ ਪ੍ਰੋਬਲਮ ਹੈ?
ਪਰ ਕੀ ਆ, ਕੀ ਆ ਦੱਸ?
ਪ੍ਰੋਬਲਮ, ਪ੍ਰੋਗਰਾਮ,
ਤੈਨੂੰ ਪ੍ਰੋਬਲਮ ਕੀ ਆ?
ਪ੍ਰੋਬਲਮ ਕੀ?
ਪ੍ਰੋਬਲਮ
ਅੰਗਰੇਜ਼ੀ ਮਾਰਦੀ ਮੇਰੀ ਮਿੱਠੀ ਆਏ।
ਦੇਖਿਆ ਇਹਦੀਆਂ ਗੱਲਾਂ ਸੁਣੀਆਂ?
ਮੇਰੀ ਮਿੱਠੀ।
ਹਰਾਮ ਦਾ ਪੂਰਾ ਇਹ ਇੱਕ ਨੰਬਰ।
ਰਾਮ ਜੀ ਦਾ ਪੂਰਾ ਇੱਕ ਨੰਬਰ ਦਾ ਇੱਕ।
ਇਹ ਬੀਬੀ ਦਾ ਡੈਡੀ ਤੇ ਇਦਾਂ ਦਾ ਹੈ ਨਹੀਂ, ਇਹ ਕਿੱਥੇ ਚਲ ਗਿਆ?
ਉਹ ਦੇਖ ਲੈ, ਉਹ ਡੈਡੀ ਦੀ ਗੱਲ ਕੀਤੀ, ਮੈਨੂੰ ਮਿਲਦਾ ਸੀ ਜ਼ਰੂਰ ਰਾਤ ਨੂੰ ਜਾਣਾ।
ਤੇ ਪੁੱਛ ਲਾ, ਮੈਂ ਵੀ ਦੇ ਮੈਨੂੰ ਵੀ ਪ-
ਕਹਿਣਾ ਜਿੰਨੇ ਚਿਰ ਵੀ ਮਾਂ ਤੇਰੇ ਕੋਲ ਮੈਂ ਮਿਲਦਾ ਨੀ, ਮੈਨੂੰ ਯਕੀਨ ਨਹੀਂ ਆਉਂਦਾ।
ਮੈਨੂੰ ਅਜੇ ਪਤਾ ਆਹ ਕਮਰੇ 'ਚ ਬਹਿੰਦੇ ਹੁੰਦੇ ਸੀ ਆਣ ਕੇ, ਆਹ ਕਮਰੇ 'ਚ ਹਨਾ
ਆਹ ਕਮਰੇ
ਉਹਨੇ ਬਹਿ ਕੇ ਮਿਲਣਾ।
ਬੀਬੀ? ਇੱਥੇ ਆਲਾ ਹੁੰਦਾ ਸੀ ਆਹ ਕਮਰੇ 'ਚ, ਇਦਾਂ ਰਸੋਈ ਦਾ ਇੱਧਰ ਇੱਧਰ ਰਸੋਈ ਦਾ ਸਾਂਝਾ ਆਲਾ ਸੀਗਾ ਤੇ ਇੱਥੇ ਤੇ ਨੇ ਬਹਿਣਾ ਆਣ ਕੇ ਤੇਰੇ ਹੈਂ।
ਹਾਏ, ਉਦੋਂ ਉਹ ਕਮਰੇ, ਇਹ ਕਮਰੇ ਨਹੀਂ ਸੀ ਉਦੋਂ। ਕਾਕੇ ਉਹ ਇਹ ਮਗਰੋਂ ਪਾਏ ਕਮਰੇ ਖਰੇ, ਇਹ ਮਗਰੋਂ ਪਾਏ।
ਉਹ ਨਹੀਂ ਨਹੀਂ, ਮੈਂ ਇੱਥੇ ਬੜੀ ਵਾਰੀ ਬੈਠਾ ਵੇਖਿਆ ਉਹਨੂੰ ਤੇਰੇ ਨਾਲ, ਮੈਂ ਛੋਟਾ ਜਿਹਾ ਹੁੰਦਾ ਸੀ।
ਆਹੋ ਬਈ, ਆਹ ਆਹ ਬਸ ਬਸ ਹਾਂ। ਇਹ ਨਾ ਫੇਰ ਉਹਨੇ ਆਪਣੀ ਮਾਂ ਨੂੰ ਮਿਲਣ ਤੇ ਦਾਦੀ ਨੂੰ ਜਾਣਾ, ਪਹਿਲਾਂ ਮੈਨੂੰ ਮਿਲਣਾ, ਕਹਿਣਾ ਜਿੰਨੇ ਚਿਰ ਬੀਬੀ ਤੈਨੂੰ ਮੈਂ ਮਾਮਾ ਮਿਲਦਾ ਨੀ, ਮੈਨੂੰ ਯਕੀਨ ਨਹੀਂ।
ਇੰਨਾ ਪਿਆਰ ਹੀ ਇਹ ਅੱਜ ਦਾ ਨਹੀਂ ਪਿਆਰ ਹੈਗਾ।
ਤੇ ਮੈਂ ਵੀ ਤੇਰੇ ਤੋਂ ਜਿੰਨਾ ਚਿਰ ਨਾ ਆਵਾਂ ਮੈਨੂੰ ਯਕੀਨ ਨਹੀਂ ਹੁੰਦਾ। ਮੈਂ ਕਿਹਾ ਚੱਲਦੇ ਯਾਰ ਜਾ ਕੇ
ਇਹ ਤਾਂ ਗੱਲਾਂ ਬਾਤਾਂ ਮਾਰ ਕੇ ਜਾਣਾ ਬਸ।
ਹਾਂ, ਇਹ ਤੇ ਤੂੰ ਹੁਣ ਵੀਡੀਓ 'ਚ ਕਹਿਣਾ ਪਿਆ ਆ ਪੁੱਤ,
ਸ਼ੁਗਲ ਮੇਲਾ। ਬੀਬੀ, ਉਦਾਂ ਤੇਰਾ ਮੇਰੇ ਨਾਲ ਕੋਈ ਪਿਆਰ ਨਹੀਂ?
ਮਾੜੀਆਂ ਗੱਲਾਂ ਮਾਰ। ਹੈਂ?
ਉਦਾਂ ਤੇਰਾ ਮੇਰੇ ਨਾਲ ਕੋਈ ਪਿਆਰ? ਕਹਿੰਦਾ ਵੀਡੀਓ 'ਚ ਕਹਿਣਾ ਤੇਰਾ ਬੀਬੀ ਨਾਲ ਕੋਈ ਪਿਆਰ ਨਹੀਂ ਹੁੰਦਾ। ਕੋਈ ਪਿਆਰ
ਨਹੀਂ, ਪਿਆਰ ਹੀ ਆ ਪੁੱਤ, ਠੀਕ ਆ, ਰਾਜੀ ਹੋਈ
ਹੈਗਾ ਪਿਆਰ,
ਉਹ ਤਾਂ ਠੀਕ ਆ, ਉਹੀ ਹੁੰਦੇ ਟਾਈਮ
ਬੜਾ ਪਿਆਰ।
ਪਰ ਇਹ ਗੱਲਾਂ ਬਹੁਤ ਕਰਦਾ ਨਾ।
ਪਾਸ ਜਿਹਾ ਠੀਕ ਠਾਕ ਆ।
ਚਲ ਹੋਊ ਫਿਰ, ਕੋਈ ਗੱਲ ਨੀ, ਗੱਲਾਂ ਕਰੀਏ ਮੇਰੇ ਨਾਲ ਚਿੰਬੜੀ ਆ।
ਆਏ
ਚੱਲ ਪਾਲਾ ਜੱਫੀ ਫੇਕ ਘੁੱਟ ਕੇ।
ਕੋਈ ਗੱਲ ਨੀ, ਕੋਈ ਗੱਲ ਨੀ, ਕੋਈ ਗੱਲ ਨੀ, ਕੋਈ ਰਾਜੀ ਰਹੋ, ਕੋਈ ਗੱਲ ਨੀ।
ਪਰਨਾ ਲਾ ਦੇ।
ਰਾਜ ਨਜ਼ਾਰੇ ਲੁੱਟੋ ਗਏ ਤੁਹਾਡੇ ਵੱਲ ਦੇਖ ਦੇਖ ਕੇ ਮੈਂ ਜਿੰਨੀ ਕਾ
ਨਜ਼ਾਰੇ। ਹੋਰ
ਜਾ, ਮੇਰਾ ਵਿਆਹ ਦੇਖ ਕੇ ਜਾਣਾ ਤੂੰ ਬਸ।
ਜਾਣਾ ਹੀ ਨਹੀਂ, ਜਾਣਾ ਹੀ ਨਹੀਂ।
ਜਾਣਾ ਹੀ ਨਹੀਂ।
ਜਾਣਾ ਕਹਿੰਦੀ ਜਾਣਾ ਹੀ ਨਹੀਂਗਾ।
ਗੱਲ ਹੀ ਕਹਿੰਦਾ ਜਾਣਾ ਹੀ ਨਹੀਂ। ਜਾ
ਮੈਂ ਨੀ ਕਹਿੰਦੀ, ਉਹ ਕਹਿੰਦਾ।
ਬੀਬੀ, ਇੱਕ ਵਾਰ ਦੀ ਗੱਲ ਸੁਣੀ, ਜਿੱਦਾਂ ਨਾ ਇੱਕ ਬੰਦੇ ਨੇ ਨਾ ਕਹਿ ਦਿੱਤਾ, ਕਹਿੰਦਾ ਕਿ ਰੱਬਾ ਮੇਰੀ ਨਾ ਉਮਰ ਬੜੀ ਵਧਾ ਦੇ, ਕਿ ਮੇਰਾ ਜ- ਮੇਰਾ ਜਾਣ ਨੂੰ ਦਿਲ ਨਹੀਂ ਕਰਦਾ ਦੁਨੀਆ ਤੋਂ।
ਹਾਂ, ਤੇ ਨਹੀਂ ਕਰਦਾ, ਸਹੀ ਗੱਲ ਆ।
ਕਿ ਆ ਉਹ ਸੁਣ ਵੱਧ ਗਈ।
ਹਾਂ ਹਾਂ।
ਉਹ ਇੱਕ ਪੀੜ੍ਹੀ ਗਈ, ਦੋ ਪੀੜ੍ਹੀਆਂ ਗਈਆਂ, ਤਿੰਨ ਪੀੜ੍ਹੀਆਂ ਗਈਆਂ। ਇੱਕ ਦਿਨ ਆ ਕੇ ਨਾ ਉਹਨਾਂ ਦੀ ਨੂੰਹ ਪੁੱਛਣ ਲੱਗੀ ਕਿ ਇਹ ਬਾਪੂ ਕੌਣ ਇੱਥੇ ਬੈਠਾ ਰਹਿੰਦਾ ਚੌਵੀ ਘੰਟੇ, ਮੰਜਾ ਇਹਦਾ ਬਾਹਰ ਕੱਢ ਦਿੰਦੇ ਆਪਾਂ, ਇਹ ਕੌਣ ਆ?
ਨਾ ਕੀ ਕਹਿੰਦੀ, ਕਿੱਥੇ ਤੱਕ?
ਉਹਦਾ ਕੱਲ ਜਿਹੜੇ ਨਾਲ ਗੱਲ ਕੀਤੀ, ਕੌਣ ਸੀ ਉਹ?
ਹਾਂਜੀ। ਉਹ ਬੀਬੀ ਨਿਊਜ਼ੀਲੈਂਡ ਤੋਂ ਆਇਆ ਸੀ ਫੋਨ ਕਿਸੇ ਦਾ ਕਿ ਉਹ ਕਹਿੰਦੇ ਕਿ ਤੁਹਾਡੇ ਦਾਦੀ ਨਾਲ ਅਸੀਂ ਗੱਲ ਕਰਨੀ, ਕਰ ਸਕਦੇ?
ਆਹੋ।
ਮੈਂ ਤੁਹਾਨੂੰ ਪਤਾ ਮੈਂ ਨਾ ਕਰਦਾ ਨਹੀਂ, ਮੇਰਾ ਸੁਭਾਅ ਨਹੀਂ ਹੈਗਾ ਇਦਾਂ ਦਾ।
ਹਾਂ, ਕਰਦੀ।
ਮੈਂ ਕਿਹਾ ਜੀ ਜਿੱਦਾਂ ਮਰਜ਼ੀ ਕਰੋ। ਬੀਬੀ ਸਾਡੀ ਤੇ ਬੀਬੀ ਸਾਡੀ ਨਾਲ ਬੈਠੀ ਸੀ ਸਾਡੇ, ਉਹਲੇ ਵੀਡੀਓ ਕਾਲ ਆ ਗਈ।
ਹਾਂ, ਉਸੇ ਲਈ ਆਈ। ਹਾਂ।
ਖੀਰ ਬੜੀ ਲੈਣ ਦੀ ਇੱਧਰ ਕੀ।
ਨਿਊਜ਼ੀਲੈਂਡ ਟਰੰਗਾ ਰਹਿੰਦੇ ਸੀ, ਟਰੰਗਾ ਸ਼ਹਿਰ ਆ।
ਹਾਂ।
ਉਹਨਾਂ ਨੇ ਗੱਲਬਾਤ ਬੀਬੀ ਤੇਰੇ ਨਾਲ ਕੀਤੀ ਨਾ ਫੇ ਹਾਲ ਚਾਲ ਪੁੱਛ।
ਹਾਂ, ਕੀਤੀ ਕੀਤੀ।
ਪੰਜ ਸੱਤ ਜਣੀਆਂ ਪਹਿਲਾਂ ਵੱਖਰੀ ਵੱਖਰੀ ਮੈਂ ਕਰਾਂਗੀ।
ਅੱਛਾ, ਆਂਟੀ ਕਹਿੰਦੀ ਮੈਂ ਸੱਦਾ ਨਹੀਂ ਦੇਣਾ।
ਆਹ ਮੈਂ ਕਿਹਾ ਵੇਖਣ ਦੇ ਦੇ, ਮੇਰਾ ਕੰਮ ਬੜਾ ਵਾ।
ਹਾਂ, ਪਤਾ ਨੀ। ਰਣਦੀਪ ਸਿੰਘ ਦੇ ਕਸ਼ਹਿਰੇ ਕਸ਼ਹਿਰੇ
ਇਹ ਕੰਮ ਜ਼ਿਆਦਾ, ਆਂਟੀ ਕਹਿੰਦੀ ਮੈਂ ਨਹੀਂ ਦੇ ਸਕਦੀ ਸੱਦੇ।
ਹਾਂ।
ਅੱਛਾ ਠੀਕ ਹੈ ਜੀ।
ਕੰਮ ਕੋਈ ਵੀ ਹੈ ਨਹੀਂਗਾ ਉੱਥੇ, ਸੱਦਾ ਦੇਣ ਤੇ ਬੈਠ ਲੱਗਦੀ।
ਚੱਲ ਆਂਟੀ, ਹੁਣ ਤੈਨੂੰ ਅਸੀਂ ਆਪਣੇ ਘਰ ਦਾ ਮੈਂਬਰ ਸਮਝਿਆ ਆ, ਹੁਣ ਤੈਨੂੰ ਦੁਨੀਆ ਦੇਖਦੀ ਆ, ਦੁਨੀਆ ਤੇ ਤੈਨੂੰ ਮਸ਼ਹੂਰ ਕਰ ਦੇਣਾ ਆਪਾਂ।
ਕੋਈ ਨੀ, ਕੋਈ ਨੀ।
ਹੂੰ, ਪਰ ਸੱਦਾ ਨਹੀਂ ਕਿ ਮੈਂ ਦੇਣਾ, ਮਸ਼ਹੂਰ ਜੋ ਮਰਜ਼ੀ ਕਰ।
ਕਹਿੰਦਾ ਪੰਪ ਜਿੰਨਾ ਮਰਜ਼ੀ ਦੇਈ ਜਾਓ ਮੈਨੂੰ।
ਹੈਂ?
ਚੱਲ ਆ ਵੀ ਮੈਂ ਕਰਾ ਲੈਣੀ ਕਿਸੇ ਕੋਲ ਰਹਿਣ ਦੇ, ਜਿਹਦੇ ਕੋਲ ਸੱਦਾ ਦਵਾਂਗੀ ਇਹ ਵੀ ਕਰਾ ਲਾਂਗੀ, ਗੱਲ ਕਿਹੜੀ ਆ।
ਹੋ ਗਿਆ ਕਿ ਇਹਦਾ ਕੀ ਕਰਨਾ ਹੁਣ?
ਫੇਰ ਹੁਣ ਬੰਦਾ ਕੋ ਬੰਦਾ ਕੋ ਹੋਰ ਲੱਭਣਾ ਲੱਭ ਲਓ, ਫਿਰ ਹੋਰ ਕਿਸੇ ਨੂੰ ਕਹਿ ਦਿਓ।
ਵੇਖ ਹੈ ਨਾ ਪੁੱਠੀ ਵਗਣ ਡਈ। ਲੱਭਣੇ ਪੈਣਾ, ਹੋਰ ਕੀ ਕਰਨਾ ਮੈਂ?
ਕਹਿ ਦਿਓ ਹੋਰ, ਨਹੀਂ ਨਹੀਂ, ਸੱਦੇ ਤੈਨੂੰ ਕਹਿ ਦਿਓ ਫਿਰ ਹੋਰ ਕੋਈ।
ਅਰੇ ਕਈ ਬੀਬੀ
ਇੰਨੇ ਦੇਣੇ ਆ ਵੇਖਾਂ ਨੇ ਕਹਿਣਾ ਉਹ ਤਾਂ ਮਾਰੀ ਜਾਂਦੀ ਆ।
ਹੈਂ?
ਰੇਖਾ ਨੇ ਕਹਿੰਦੇ ਦੇਣੇ ਆ।
ਤੈਨੂੰ ਕੀ ਮਤਲਬ? ਮੈਂ ਕਹਿਣ ਡਈ ਆ ਵੀ ਮੈਂ ਜਦੋਂ ਕੋ ਦਵਾਣੇ ਸੱਦੇ ਉਦੋਂ ਕੋ ਦਵਾਣੇ ਆ।
ਉਹ ਮੈਂ ਮੰਮੀ ਇਹੋ ਕਹਿੰਦੀ, ਚੱਲ ਕੋਈ ਨੀ, ਇਹ ਵੀ ਘਰ ਚੋਂ ਹੀ ਆ, ਰੋਟੀ
ਪਰ ਇਹ ਖਾਣਾ ਪਤਾ ਨੀ ਕਾਹਦੀ ਲੱਗਦੀ ਆ ਇਹਦੀ।
ਇਹ ਤਾਂ ਉਹ ਅੱਛਾ, ਅਸਲ ਵਿੱਚ ਨਾ ਇੱਕ ਘੰਟੇ ਆਉਂਦੀ ਰੋਟੀ ਪਕਾਉਣ ਤੇ ਇੱਕ ਘੰਟੇ ਇਹ ਕੰਮ ਕਰਨ ਆਉਂਦੇ, ਇਹਨਾਂ ਦੇ ਦੋਨਾਂ ਦੀ ਆਪਸ ਵਿੱਚ ਲੱਗਣ ਲੱਗ ਪਈ ਆ। ਮੈਨੂੰ ਤਾਂ ਲੱਗਦਾ ਕਿਸੇ ਦਿਨ ਝੜਪ ਹੋ ਜਾਣੀ ਆ, ਡਾਟ ਨਾ ਲੈ ਆਉਣ ਇੱਕ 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 ਦੂਜੇ ਲਈ।
ਇਹੋ ਹੀ ਗੱਲ ਹੋਣੀ, ਇਹੋ ਗੱਲ ਹੋਣੀ।
ਹੈਂ ਬੀਬੀ, ਹੁਣ ਇਹਦਾ ਇਹਦਾ ਨਿਪਟਾਰਾ ਕੀ ਕਰੀਏ?
ਇਹੀ ਗੱਲ ਹੋਣੀ।
ਇੱਥੇ ਇੱਥੇ ਤੇ ਕੁੰਡ ਕੁੰਡੀਆਂ ਦੇ ਸਿੰਗ ਫਸ ਗਏ ਆ।
ਬੀਬੀ ਰੈਫਰੀ ਸੱਦੇ।
ਹੈਂ?
ਕੋਈ ਨਹੀਂ।
ਕ ਹੱਲ ਕਰਨਾ ਪੈਣਾ ਬੀਬੀ।
ਆਹੋ।
ਬੀਬੀ ਕਹਿੰਦੀ ਮੈਂ ਕੱਲੀ ਕੱਲੀ ਫੈਂਟ ਦੇਣੀ। ਬੀਬੀ ਕਿਉਂ?
ਮੈਂ ਫੇਰਾ ਕਰ ਲੈਂਦੀ, ਹੁਣ ਨਹੀਂ ਹੁੰਦਾ।
ਬੀਬੀ ਇਹਨਾਂ ਨੂੰ ਸਮਝਾ ਦੇ, ਪਿਆਰ ਨਾਲ ਸਮਝਾ ਦੇ, ਕਹਿ ਦੇ ਇੱਕ ਵਾਰੀ ਆਪਣੇ ਦਬਕੇ ਨਾਲ।
ਕਹਿ ਦੇ ਕਿ ਕੰਬੋ ਕੀ ਪ੍ਰੋਬਲਮ ਆ, ਕਹਿ ਦੇ ਕਿ ਕੰਬੋ ਕੀ ਪ੍ਰੋਬਲਮ ਆ ਤੈਨੂੰ ਸੱਦੇ ਦੇ ਚ।
ਪਤਾ ਨਹੀਂ, ਦੱਸ ਵੇ ਕੁੜੀ, ਕੀ ਗੱਲ ਹੈ?
ਨਹੀਂ, ਕੁਛ ਵੀ ਨਹੀਂ ਆਖਣਾ ਕਿ ਮੈਂ ਤਾਂ ਗੁੱਸੇ ਹੈ ਨਹੀਂ ਆ।
ਹੈਂ?
ਹੈਗੀ ਤੇ ਹੈ ਆ।
ਨਹੀਂ ਨਹੀਂ ਨਹੀਂ।
ਨਹੀਂ, ਹੈ ਕੀ ਹੈ?
ਹੈ।
ਹੂੰ।
ਕੁਛ ਵੀ ਨਹੀਂ, ਮੈਂ ਕੀ
ਉਦਾਂ ਹੀ ਹੁੰਦਾ ਕਿਉਂ? ਆ, ਸਾਰੇ ਪਿੰਡ ਦੀਆਂ ਖਬਰਾਂ ਦਿੰਦੀ ਹੈ ਤੇ ਅਜੇ ਇਹਨੂੰ ਪਤਾ ਨਹੀਂ ਹੁੰਦਾ ਧਰਮ ਦਾ। ਹੈਂ?
ਖਬਰਾਂ ਕਿਹੜੀਆਂ ਦਿੱਤੀਆਂ?
ਤੇ ਪਰ ਜੇ ਕੋਈ ਗੱਲ ਕਰੇ ਦੱਸ ਹੀ ਦਿੰਦੀ ਆ
ਕਿਹੜੀਆਂ ਦਿੱਤੀਆਂ?
ਦੱਸ।
ਤੇ ਫਲਾਨਾ ਇਦਾਂ ਤੇ ਢੀਂਗੜਾ ਇਦਾਂ। ਹੈਂ?
ਨਹੀਂ ਨਹੀਂ ਨਹੀਂ।
ਸੱਦੇ ਨਾ ਉੱਥੇ ਕਿ ਤੇਰਾ ਕੀ ਜ਼ੋਰ ਲੱਗਣਾ ਉੱਥੇ?
ਆ ਲੈ ਲਾ।
ਹੂੰ।
ਲੈ ਲਾ।
ਟਾਈਮ ਤਾਂ ਲੱਗਣਾ ਹੀ ਆ।
ਟਾਈਮ ਲੱਗਣਾ।
ਟਾਈਮ ਲੱਗਣਾ ਕਹਿੰਦੇ।
ਟਾਈਮ ਲੱਗਣਾ, ਤੂੰ ਜਿਹੜਾ ਦਫ਼ਤਰ ਜਾਣਾ ਨਾ, ਟਾਈਮ ਲੱਗਣਾ, ਟਾਈਮ ਲਾਉਣਾ ਲਾਉਣਾ ਨਹੀਂ ਟਾਈਮ।
ਤੇ ਚੰਗੀ ਉੱਥੇ ਜਾ ਕੇ ਮੀਟਿੰਗ ਅਟੈਂਡ ਕਰਨੀ ਆ।
ਨਹੀਂ ਨਹੀਂ, ਤੂੰ ਨਹੀਂ, ਤੂੰ ਦਫ਼ਤਰ ਜਾਣਾ।
ਮੈਂ ਦਸ ਵਜੇ ਦਫ਼ਤਰ ਜਾ।
ਹੋਰ ਭੈਣਾ, ਹੋਰ ਦਫ਼ਤਰ ਹੀ ਜਾਣਾ।
ਹੂੰ।
ਨਹੀਂ, ਵਿਚਲੀ ਗੱਲ ਦੱਸੀ ਜੇ ਵੀ ਕੀ ਗੱਲ ਤੈਨੂੰ ਕਿਉਂ ਤਕਲੀਫ ਹੋਈ?
ਪਰ ਨਹੀਂ, ਮੈਂ ਨੀ ਪੁੱਛਿਆ ਨਹੀਂ ਆ, ਤੂੰ ਦੁਬਾਰਾ ਕੋਈ ਗੱਲ ਨਹੀਂ, ਮੈਂ ਕੋਈ ਗੁੱਸੇ ਹੋਣਾ ਨਹੀਂ ਤੇ ਫੇਰ
ਏਦਾਂ ਨੀ ਗੱਲ ਬਣਦੀ ਅੜੀਏ ਫਿਰ। ਹੈਂ?
ਨਹੀਂ, ਚੱਲ ਕੋਈ ਗੱਲ ਨਹੀਂ ਕੰਮੋ, ਸੱਦਾ ਦੇ ਦੀ ਤਾਂ ਥੋੜਾ ਹੀ ਦੇਣਾ ਸੱਦਾ ਇਹ।
ਉਹ ਨਹੀਂ, ਆਂਟੀ ਨੇ ਦੇ ਦੇਣੇ ਨੇ, ਕੋਈ ਚੱਕਰ ਨਹੀਂ। ਉਹ ਮੈਨੂੰ ਭੇਜ ਦੇ ਯਾਰ ਸੱਦਾ ਦੇਣ।
ਥੋੜਾ ਕੁ ਦੇਣਾ, ਸਾਰੇ ਦੇਣਾ, ਥੋੜਾ ਦੇਣਾ ਵਾ।
ਪੈਸੇ ਕਿੰਨੇ ਦੇਣੇ?
ਸਾਰੇ ਦੇਣਾ ਵਾ, ਥੋੜਾ ਕਿਉਂ ਦੇਣਾ?
ਵਿੱਚ ਪੈ ਗਿਆ ਬੀਬੀ ਇਹ ਫਿਰ ਕਿੱਦਾਂ ਹੁਣ ਮੈਂ ਤੇ ਤੂੰ ਚੱਲ ਜੀਏ ਤੁਰ ਕੇ, ਐਦਾਂ ਕਰਦੇ ਦੂਜੀ ਸਾਈਕਲ ਹੀ ਰੱਖੀਏ ਪਿੱਛੇ ਬਹਿ ਤੂੰ ਤੇ ਤੂੰ ਸੱਦੇ ਦੇਈ ਜਾਣੇ, ਮੈਂ ਲਈ ਜਾਣਾ ਤੈਨੂੰ ਗਲੀ 'ਚ।
ਮੈਂ ਆ ਮੈਨੂੰ ਮੈਂ ਪਿੱਛੇ ਆ ਬਸ ਠੀਕ, ਖਿੱਚੀ ਜਾਈ ਤੂੰ।
ਹੋਰ ਠੀਕ ਆ, ਕਰਦੇ ਕੋਈ ਹੱਲ ਇਹਦਾ ਵੀ।
ਠੀਕ ਹੈ। ਇਹਨੂੰ ਸ਼ਰਮ ਨਾ ਆਏਗੀ ਫਿਰ? ਇਹਨੂੰ ਇਹਨੂੰ ਸ਼ਰਮ ਨਾ ਆਏਗੀ?
ਹੈਂ?
ਹੈਂ?
ਸ਼ਰਮ ਕਰ ਐਵੇਂ ਇਹ ਚ ਸ਼ਰਮ ਕਾਹਦੀ ਆ?
ਚੱਲ ਘੜੀ ਘੜੀ ਕਾ ਸ਼ਰਮ ਕਰਿਆ ਕਰ ਲਾਂਗੇ।
ਆਹੋ, ਮੈਨੂੰ ਸ਼ਰਮ ਨਹੀਂ, ਜਿਉਂ ਦੀ ਤੂੰ ਲੱਗੀ ਸਾਡੇ ਆਹੇ ਤਾਂ ਤੈਨੂੰ ਕੰਮ ਇੰਨਾ ਕਹਿ ਤੂੰ ਜਵਾਬ ਦੇਣੀ ਤੇ ਸ਼ਰਮ ਨਹੀਂ ਆਉਂਦੀ?
ਆਹ ਮੇਰਾ ਮੈਂ ਕੀ ਆ।
ਉਹੀ ਗੱਲ, ਇੰਨਾ ਤੇਰਾ ਚਾਅ ਕਰੀਦਾ, ਤੂੰ ਸ਼ਰਮ ਦਾ ਘਾਟਾ ਤੈਨੂੰ।
ਮੈਂ ਦੱਸ ਵੇਖ ਲਓ ਬੇਟਾ।
ਹਾਂ, ਉਹੀ ਗੱਲ।
ਉਹੀ ਗੱਲ।
ਆਪ ਇੰਨਾ ਤੇਰਾ ਚਾਅ ਕਰੀਦਾ, ਕੰਬੋ ਭੈਣ, ਕੰਬੋ ਭੈਣ,
ਬੀਬੀ ਸਾਡੀ ਕੰਬੋ ਕੰਬੋ ਕਰਦੀ ਰਹਿੰਦੀ।
ਆ ਕੰਬੋ ਕੰਬੋ ਸਹੀ ਗੱਲ ਆ, ਸਵੇਰੇ ਸ਼ਾਮ ਇਹਨਾਂ ਤੇ ਰੱਬ ਦਾ ਨਾਂ ਨਹੀਂ ਜਪਦੀ ਜਿੰਨਾ ਆਂਟੀ ਤੇਰਾ ਨਾਂ ਲੈਂਦੇ ਆ।
ਕੰਬੋ ਭੈਣ ਆਈ, ਕੰਬੋ ਭੈਣ ਆਈ ਹੈ। ਆਹੋ, ਇਹ ਨਹੀਂ ਪਤਾ ਜਿੰਨਾ ਤੇਰਾ ਨਾਂ ਲੈਂਦੇ ਅਸੀਂ। ਹੈਂ?
ਹਾਂਜੀ, ਸਭ ਵਧੀਆ।
ਕੋਈ ਨਹੀਂ ਕਰਦੇ ਇਹਨਾਂ ਦਾ ਕੋਈ ਗੁੱਸਾ ਗਿਲਾ ਤੇ ਹੈਗਾ, ਕੋਈ ਪ੍ਰੋਬਲਮ ਤਾਂ
ਯਾਰ ਪ੍ਰੋਬਲਮ ਕੀ ਵਿੱਚ ਵਿੱਚ ਪ੍ਰੋਬਲਮ ਕੀ ਹੈ?
ਉਹ ਦੱਸੇ ਵੀ, ਦੱਸ ਕਰ ਕੀ ਗੱਲ ਕੀ ਹੈ
ਹੈਗੀ।
ਯਾਰ ਪ੍ਰੋਬਲਮ
ਤੈਨੂੰ?
ਹਾਂਜੀ ਹਾਂਜੀ।
ਹੂੰ
ਪ੍ਰੋਬਲਮ ਕਹਿੰਦੀ ਪ੍ਰੋਬਲਮ
ਮੈਂ ਲੈਬ 'ਚ ਥੋੜ੍ਹੀ ਦੇਰ ਤੱਕ ਆਉਣਾ, ਦੱਸੋ ਕੀ ਹੋਇਆ?
ਪ੍ਰੋਬਲਮ ਤੇਰੇ ਕਾਹਦੀ ਆ?
ਪ੍ਰੋਬਲਮ ਕਰੇ ਕਾਹਦੀ ਆ?
ਕੋਈ ਗੱਲ, ਟਾਈਮ ਉੱਥੇ ਕਿੰਨਾ ਕੁ ਲੱਗ ਜਾਣਾ ਤੈਨੂੰ?
ਅੱਛਾ, ਕੋਈ ਨਹੀਂ, ਆ ਜਾਓ ਲੈਬ ਤੇ।
ਤੇ ਸਾਬੀ ਭੇਜ ਦਾਂਗੇ ਨਾਲ
ਉਹ
ਮੁੰਡਾ ਅੰਦਰ ਹੈਗਾ, ਕੋਈ ਨਹੀਂ, ਆ
ਮੋਟਰਸਾਈਕਲ ਤੇ।
ਤੂੰ ਤੂੰ ਕਿਹੜਾ ਬਹਿਣਾ ਕਿਸੇ ਦੇ, ਗੱਲਾਂ ਬਾਤਾਂ ਨਾ ਕਰੀ ਬਹੁਤੀਆਂ।
ਜਾਓ। ਹਾਂਜੀ ਹਾਂਜੀ, ਕੀ ਕਰਵਾਉਣਾ ਕੀ ਸੀਗਾ?
ਸੱਦਾ ਦੇ ਕੇ ਲੰਘੀ ਜਾਏਗਾ, ਨਾ ਖੜੀ ਹੋਈ ਕਿਸੇ ਕੋ।
ਹੂੰ, ਕੋਈ ਨਹੀਂ ਕੋਈ ਨਹੀਂ, ਆ ਜਾਓ।
ਹੈਂ?
ਬੀਬੀ ਦੇ ਆਏ ਅੱਜ ਦੋਤੇ, ਇਹ ਮੁੰਡਾ ਸਾਡੀ ਭੂਆ ਦਾ ਤੇ ਇਹਦੀ ਹੈਗੀ ਲੈਬੋਰਟਰੀ ਸ਼ਹਿਰ ਮੁਕੇਰੀਆਂ 'ਚ।
ਚੱਲ ਮੈਨੂੰ ਲੈ ਢਾਈ ਦੇ ਆ ਕੇ ਦੋ ਦੇ ਤੂੰ, ਤੈਨੂੰ ਕੀ ਤੈਨੂੰ ਨਹੀਂ ਤੈਨੂੰ ਤੇ ਨਹੀਂ ਨਹੀਂ ਤੈਨੂੰ ਕੀ ਹੈ? ਮੇਰੇ ਦੋਤੇ ਆਏ ਤਾਂ ਆਉਣਾ ਨੀ ਦੋਤੇ ਮੇਰੇ।
ਯਾਰ ਤੂੰ ਕਿਉਂ ਇਹਨਾਂ ਦਾ ਜੈਲਸ ਕਰਦਾ?
ਲੱਲੋ ਮੈਂ ਤਾਂ ਕੁਛ ਕਿਹਾ ਹੀ ਨਹੀਂ।
ਹੈਂ?
ਲੈ ਐਦਾਂ ਸਾਨੂੰ ਕਦੇ ਕੀਤਾ?
ਨਾ ਨਾ, ਮੇਰਾ ਨਾ ਹੋਏ ਕੁੱਤਾ।
ਕੁੱਤਾ ਲੈ ਲੈ ਸ਼ੀਟ।
ਜਾ।
ਕਦੀ ਇੰਨਾ ਪਿਆਰ ਸਾਨੂੰ ਕਦੀ ਕੀਤਾ ਜਿੱਦਾਂ ਉਹਦਾ ਮੂੰਹ ਚੁੰਮਦੀ?
ਨਹੀਂ, ਹੋਰ ਕਿ
ਹੈਂ?
ਰੋਜ਼ ਤਾਂ ਮੂੰਹ ਚੁੰਮਦੀ, ਹੋਰ ਕਿੱਦਾਂ ਚੁੰਮਾ? ਹੈਂ?
ਕਹਿ ਬੀਬੀ ਤੂੰ ਕਹਿ ਤੂੰ ਹਰ ਵੇਲੇ ਇੱਥੇ ਰਹਿੰਦਾ ਆ।
ਉਹ ਜਿਹੜਾ ਜਿਹੜੇ ਹਿਸਾਬ ਨਾਲ ਜਿਹੜੇ ਹਿਸਾਬ
ਆ ਇੱਥੇ ਹਰ ਵੇਲੇ ਮੇਰੇ ਕੋਲ ਰਹਿੰਦਾ ਹੈ।
ਹਾਂ।
ਜਿਹੜੇ ਹਿਸਾਬ ਨਾਲ ਉਹਨੂੰ ਪਿਆਰ ਕਰਦੀ ਉਹ ਸਾਨੂੰ ਨਹੀਂ ਨਾ ਮਿਲਦਾ।
ਵੇ ਜਾ ਗਾ ਦਫਾ ਹੋਣਾ ਨਾ
ਹੈਂ?
ਬਸ
ਉਹ ਉਹਨੂੰ ਤਾਂ
ਹੋਵੇ ਤਾਂ।
ਲੈ ਲਈ ਸ਼ੀਟ।
ਉਹਨੂੰ ਤਾਂ ਜੱਫੀ ਪਾਈ ਨਹੀਂ ਆ ਭਾਤੇ ਦੀ ਦੇ ਮੁੰਡੇ ਨੂੰ।
ਕਿਉਂ, ਉਹਨੂੰ ਉਹ ਵਿਚਾਰਾ ਦੂਰ ਬੈਠਾ, ਮੇਰੇ ਲਾਗੇ ਤੇ ਪਾਲਾਂ ਜੱਫੀ ਮੈਂ ਉਹਨੂੰ।
ਆਹ ਇਹਨੇ ਤੇਰਾ ਸਕਾਪ ਪਾ ਲਿਆ
ਆਰੇ ਆਇਆ, ਆ ਮੈਂ ਬੈਠਾ ਲਾਗੇ ਮੇਰੇ।
ਆ ਸਕਾਪ।
ਜੱਜ ਸਾਹਿਬ ਆਏ ਆ।
ਬੀਬੀ ਅੱਖਾਂ ਦੇ ਦੇ ਕਿੱਦਾਂ ਦੀਆਂ।
ਜੱਜ ਜੱਜ
ਇਹ ਅੱਖਾਂ ਪੀਂਦਾ ਹੈ ਜਿਹੜੇ ਤਾਂ ਹੋਈਆਂ ਏਦਾਂ ਦੀਆਂ।
ਇਹ ਬੀਬੀ ਦੀਆਂ ਅੱਖ- ਮੈਂ ਵੀ ਤੈਨੂੰ ਦੇਦਾ, ਇਹ ਤੇਰੀਆਂ ਅੱਖਾਂ ਪੀਲੀਆਂ ਸਾਬੀ ਇਹ।
ਮੇਰੀਆਂ ਸ਼ੁਰੂ ਤੋਂ ਇਦਾਂ ਗਹਿਰੀਆਂ ਵਾ।
ਨਹੀਂ ਨਹੀਂ ਗਏ ਚੈੱਕ ਕਰਾ ਮਾੜਾ
ਉਹਦੇ
ਬੀਬੀ ਕਹਿੰਦੀ ਸ਼ਰਾਬ
ਮੋਟਾ।
ਮੈਂ ਪਾਈ ਜਾਂਦਾ ਗੁਰਮਿੰਦਰ ਭਾਈ ਕਿ ਚਲ ਮੈਂ ਮੇਰੇ ਤੋਂ ਟੈਸਟ ਕਰਾਉਣ ਗਿਆ ਆ ਕੇ।
ਪੀਂਦਾ ਆ।
ਇੱਦਾਂ ਆ।
ਟੈਸਟ ਨਹੀਂ ਵੀ ਸ਼ਰਾਬ ਤਾਂ ਰੋਜ਼ ਪੀਂਦਾ ਆ।
ਨਹੀਂ, ਬੀਬੀ ਕਹਿੰਦੀ ਸ਼ਰਾਬ ਪੀਂਦਾ ਹੈ।
ਉਹ ਚੱਲ ਸਾਲੇ ਨਾ ਹੋਣ ਤਾਂ।
ਆਹ ਦੇਖ ਲੈ, ਇਹ ਦੋਨੇ ਆਹ ਦੋਨੇ ਭਰਾ ਹੈ ਜਾਂ ਵੀ ਚੀਜ਼ ਦੇ ਲਾਗੇ ਜਾਂਦੇ ਹੋਣ ਦੋਨੇ।
ਦੇਖ ਲੈ
ਚੱਲ ਗਈ ਉਹ ਦੂਏ ਫਿਰ
ਇਹ ਚੋਰੀ ਚੋਰੀ ਰਾਤ ਹੀ ਗੇਮ ਕੱਢ ਜਾਂਦੇ ਜਦੋਂ ਦੁਕਾਨ ਤੋਂ ਜਾਂਦੇ ਆ।
ਤੇ ਤਾਂ ਹੀ ਇਹਨੂੰ ਉਹ ਥੋੜੀ ਪ੍ਰੋਬਲਮ ਆਈ, ਮਾੜਾ ਮੋਟਾ ਖਾਂਦਾ ਪੀਂਦਾ ਹੁੰਦਾ ਤਾਂ ਨਹੀਂ ਆਉਣੀ।
ਉਹ ਫਿਰ ਉਹ ਤਾਂ ਹੁਣ ਉਹ ਸੱਟ ਲੱਗ ਗਈ ਸੀ ਤਾਂ ਕਰਕੇ।
ਸੱਟ ਕੀ ਬਾਂਹ ਖੜੀ ਸੀ ਨਾ ਥੋੜੀ ਜੀ ਆ ਤਾਂ ਕੈਮ ਕਰਤੀ ਕਿ ਮੈਂ
ਆਹ ਖੜੀ ਹੋਈ ਅਜੇ ਅਜੇ ਵੀ ਮਾੜਾ ਜਿਹਾ ਕਿਸੇ ਵੇਲੇ ਦੇਖਦਾ ਹੈ ਇਹਦਾ।
ਦਿੱਤੀ ਇਹਨੂੰ ਮੈਂ ਦਵਾਈ, ਫਿਰ ਥੋੜੀ ਜਿਹੀ ਕੈਮ ਕੀਤਾ ਇਹਨੂੰ ਮੈਂ।
ਨਹੀਂ, ਚੱਲ ਚੰਗਾ ਹੋ ਗਿਆ।
ਮੈਂ ਤਾਂ ਇਹਨੂੰ ਕਹਿਣਾ ਕਾਲਾ ਆ ਜਾ ਹੁਣ ਵੀ, ਨਾ ਹੀ ਕਰੀ ਜਾਂਦਾ ਤੇ ਮੈਂ ਹੀ ਕਰਾਂ।
ਪਰ ਉਹ ਚੱਲ ਦਵਾਈ ਖਾਧੀ ਹੋਏਗੀ ਉਦਾਂ ਜਾਂਦੀ ਕਿ
ਹਰਮਨ ਵੀ ਤੂੰ ਕਿੱਥੇ ਕਰਦਾ ਕੰਮ ਆਪਣੇ ਮੁਕੇਰੀਏ?
ਬੀਬੀ ਉਹ ਦਵਾਈ ਹੈਗੀ ਵਨ ਕਾਰਡ ਸਵੇਰੇ
ਦਗਨ ਅੱਡੇ ਤੇ ਆਪਣਾ ਖੋਲਿਆ।
ਕੋਈ ਸਰੀਰ ਦਾ ਅੰਗ ਪੈਰ ਨਹੀਂ ਜਾਂਦੀ ਤੂੰ।
ਆਹ ਇੱਥੇ ਗਏ ਆ ਤੈਨੂੰ।
ਤੂੰ ਬੱਖੀ ਚ ਨਾ ਵੜਾ ਲਈ ਕੋਈ ਕਿੱਲ ਗੁੱਲ।
ਨਹੀਂ, ਤੂੰ ਕਿੱਥੇ ਜਾਨੀ? ਟਾਈਮ ਜਾਨੀ ਦਫ਼ਤਰ ਤੇ ਤੇ ਉਹ ਤਾਂ ਹੋ ਜਾਣਾ ਤੇ ਉੱਥੇ ਕਿੰਨਾ ਕੁ ਤੂੰ ਮਹੀਨਾ ਰਹਿਣਾ?
ਆਇਆ ਤਾਂ ਆ ਗਏ, ਹੁਣ ਕਿੰਨਾ ਟਾਈਮ ਹੋ ਗਿਆ ਕੰਮ ਲੱਗਾ ਦੱਸ।
ਮਿਹਨਤਾਂ ਕਰਾਉਣ ਲਈ ਕਿੱਦਾਂ?
ਇਹ ਤਾਂ
ਮੇਰੀ ਬੀਬੀ ਦੀਆਂ ਤਾਂ ਕੋਈ ਮਿੰਨਤਾਂ ਕਰਾਉਂਦਾ ਨਹੀਂ, ਪਰ ਮੇਰੀ ਬੀਬੀ ਦਾ ਮਿੰਨਤਾਂ ਕਰਾਤੀਆਂ ਆਂਟੀ ਨੇ।
ਹਾਂ, ਦੇਖ ਲੈ,
ਮੇਰੀ ਬੀਬੀ ਦੀ ਸਾਰੀ ਇੱਜ਼ਤ ਕਰਦੇ, ਬੀਬੀ ਤੇਰੀ ਤੇ ਇੱਜ਼ਤ ਕੋਈ ਰੱਖੀ ਨਹੀਂ ਬੀਬੀ ਆਂਟੀ ਨੇ।
ਦੇਖ ਦੇਖ ਲੈ।
ਪਤਾ ਉਹਨੂੰ ਬੀਬੀ ਨੂੰ ਸਾਰਾ ਹੀ ਪਤਾ ਵਾ ਵੀ ਇਹਦਾ ਟਾਈਮ ਹੈ, ਮੈਂ ਕਿਹਾ ਰੋਟੀ ਪਾਣੀ ਵੀ
ਓਏ ਹੋਏ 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 ਹੋਏ।
ਬਸ।
ਚੱਲ ਤੇਰੀ ਮਰਜ਼ੀ ਭਰਾਵਾ।
ਚੱਲ ਉਹਨੂੰ ਕਹਿ ਉਹਨੂੰ ਕਹਿ ਦਾਂਗੇ, ਆਂਟੀ ਨੇ ਦੇ ਦੇਣਾ ਆ।
ਵੀ ਕਿੰਨੇ ਕਿੰਨੇ ਘਰਾਂ 'ਚ ਦੇਣੇ ਬੀਬੀ?
ਆਹੋ, ਕੁਛ ਨੀ, ਉੱਥੇ ਕੀ ਹੋਣਾ।
ਦੇ ਦੂਗੀ ਯਾਰ ਆਂਟੀ, ਕੋਈ ਗੱਲ ਨਹੀਂ, ਉਹਨੂੰ ਕਹਿ ਦਾਂਗੇ ਨਹੀਂ ਹੈਗਾ ਟਾਈਮ ਤਾਂ।
ਬੀਬੀ, ਕਿੰਨੇ ਘਰਾਂ 'ਚ ਦੇਣੇ ਸੱਦੇ?
ਉਹ ਆਪਣੇ ਅਸੀਂ ਦਸ ਪੰਦਰਾਂ ਘਰ ਆ।
ਥੋੜੇ ਦੇਣੇ ਆ, ਪਰ ਇਹਨਾਂ ਨੂੰ ਪਤਾ ਹੋਣਾ ਜਿੰਨੇ ਕੁ ਦੇਣੇ, ਮੈਨੂੰ ਕੀ ਪਤਾ ਹੁਣ।
ਕਹਿੰਦੇ ਆ ਸਾਰੇ ਦੇਣੇ ਆ।
ਸਾਰੇ ਆਹੋ ਜਿੱਥੇ ਜਿੱਥੇ ਉਹ ਸਾਰੇ ਆ ਲੰਬੜਾਂ ਦੇ ਘਰ ਸਾਨੂੰ ਕਦੀ ਆਏ ਨੀ ਸੱਦੇ ਹੋਣਾ। ਉਹ ਅੱਗੇ ਤਾਂ ਅਸੀਂ ਦੂਰ ਤੀਕ ਦਿੰਦੇ ਰਹੇ ਸੱਦੇ ਤੇ ਦਾਖਲ ਹੋਣੇ ਸਾਰੇ ਦਿੰਦੇ ਹੁੰਦੇ ਸੀ।
ਤੂੰ ਦੇਈ ਨਾ।
ਹੁਣ ਹੁਣ ਨਹੀਂ ਲੋਕੀ ਦਿੰਦੇ, ਘੱਟ ਕਰਦੇ ਹੁਣ ਨਹੀਂ ਇੰਨਾ ਕਰਦੇ।
ਤੇ ਦੇਣੇ ਤਾਂ ਪੈਣੇ ਹੀ ਆ ਫਿਰ।
ਹੁਣ ਰੱਖ ਦਿੰਦਾ ਉਹ ਕਹਿੰਦੇ ਆ ਜਾਣਾ ਅਸੀਂ।
ਹੂੰ ਕੀ ਗੱਲ, ਸਕਾਪ ਬੰਨ ਲਾ ਸਿਰ ਤੇ ਕਿ ਜ਼ਿਆਦਾ ਗਰਮੀ ਲੱਗਦੀ ਹੈ, ਫਿਰ ਬਿਮਾਰ ਹੋਣਾ ਆ।
ਨਹੀਂ, ਉਹ ਉਹਨੇ ਰੱਖਿਆ ਉਹਨੇ, ਮੈਂ ਅਜੇ ਬੰਨਿਆ ਨੀ ਗਾ।
ਉਹ ਬੂਟ ਕਿੱਥੇ ਹੈ?
ਬੰਨ ਮੇਰੇ ਸਾਹਮਣੇ ਤੇਰੇ ਉਧਰ ਆ, ਉਹ ਪਏ ਚਿੱਟੇ ਜੇ, ਉਹ ਪੌੜੀਆਂ ਥੱਲੇ ਆ।
ਬੰਨ ਲੈਣੀ, ਮੈਂ ਬੰਨ ਲੈਣੀ, ਬੰਨ ਲੈਣੀ, ਕੋਈ ਗੱਲ ਨਹੀਂ।
ਬੰਨ ਲੈਣੀ ਆ, ਬਾਜ ਕੇ ਰਿਹਾ ਕਰ ਠੰਡ ਤੋਂ।
ਆਏ ਹਾਏ,
ਤਿੰਨ ਚਾਰ ਦਿਨ ਤੇ ਕੱਢ ਔਖੇ ਸੌਖੇ।
ਲੈ ਉਹਦਾ ਮੈਂ ਨਾਂ ਨੀ ਲੈਣ ਦਿੰਦਾ ਤਾਂ ਹੁਣ ਕਹਿੰਦਾ ਦੇਖ ਲੈ, ਸੁਣ
ਦੇਖ ਲੈ
ਉਦਾਂ ਹੀ ਲੱਗਾ।
ਲੈ, ਸੁਣ ਲੈ, ਇਹ ਪੋਤੇ
ਆਹ ਪੋਤਾ ਤੇਰਾ।
ਬੀਬੀ ਮੇਰੀ ਬਣਾਈ, ਮੇਰੀ ਬਣਾਈ।
ਦਾ ਹਾਲ ਦੇਖ ਲੈ, ਦੇਖ ਲੈ, ਤਿੰਨ ਚਾਰ ਦਿਨ ਮੰਗੇ ਆ ਸਿਰਫ।
ਉਦਾਂ ਹੀ ਲੱਗਾ ਵੀ ਤੇਰੇ ਨਾਲ ਤਾਂ ਮੇਰਾ ਜਹਾਨ ਵੱਸਦਾ ਆ,
ਆ ਤਿੰਨ ਕਹਿੰਦਾ ਤਿੰਨ ਚਾਰ ਦਿਨ ਕੱਢ, ਦੇਖ ਲੈ।
ਰੌਣਕ ਆ ਮੇਰੀ ਮੇਰੀ ਬੀਬੀ।
ਵੀ ਪ੍ਰੋਗਰਾਮ ਘਟਾਉਣਾ ਉਹਨਾਂ ਨੇ ਆਪਣਾ।
ਹਾਂ, ਦੇਖ ਲੈ,
ਮੰਮੀ ਮੇਰੇ ਨਾਲ ਨਾ ਯਾਰ, ਬੀਬੀ ਮੇਰੇ ਨਾਲ ਕਿੰਨਾ, ਮੈਂ ਤੇਰੇ ਨਾਲ ਕਦੀ ਮਤਲਬ ਕੱਢਿਆ? ਸੱਚੀ ਦੱਸੀ, ਮੇਰੇ ਨਾਲ ਪਿਆਰ ਕਿੰਨਾ ਕਰਦੀ।
ਆਂਟੀ, ਹੋ ਗਿਆ ਕੰਮ ਡਨ?
ਬਹੁਤ ਪਿਆਰ,
ਨਿਬੜ ਗਿਆ ਕੰਮ?
ਪਿਆਰ ਬੜਾ ਮੇਰਾ ਪੁੱਤ,
ਨਹੀਂ ਭਰਾ, ਹਜੇ
ਹੂੰ
ਮੇਰਾ ਮੇਰਾ ਸਾਰਿਆਂ ਨਾਲ ਹੀ ਪਿਆਰ ਆ।
ਬਹੁਤ ਆ, ਹਜੇ ਉੱਧਰ ਪਏ।
ਇਹ ਪਤਾ ਤੈਨੂੰ ਤੈਨੂੰ ਸ਼ਾਮਾਂ ਪਾਉਣਗੇ ਇੱਥੇ ਹੀ ਹਨਾ?
ਪਰ ਇਹਨੇ ਤਾਂ ਨਹੀਂ ਨਾ ਤੇਰੇ ਨਾਲ ਪਿਆਰ ਕੀਤਾ।
ਇਹਨੇ ਨਹੀਂ ਕੀਤਾ, ਇਹ ਮੇਰਾ ਹੁਣ ਮੈਂ ਗਾਲ ਲੱਗੀ ਕੱਢਣ ਇਹਨੂੰ, ਕੰਮੋਂ ਨੂੰ,
ਕਿਹਨੂੰ?
ਮੈਂ ਕਿਹਾ ਇਹਨੇ ਤਾਂ ਨਹੀਂ ਨਾ ਤੇਰੇ ਨਾਲ ਪਿਆਰ ਕੀਤਾ ਪਰ
ਕੰਮੋਂ ਨੂੰ ਲੱਗੀ ਗਾਲ ਕੱਢਣ।
ਆਂਟੀ, ਤੇਰੇ ਬਹੁਤ ਪੇਸ਼ ਪੈ ਗਈ ਬੀਬੀ, ਚ ਕੀ ਹੋਇਆ?
ਹੂੰ ਚੱਲ ਚਲੋ, ਗਾਲਾਂ ਕਿਉਂ ਕੱਢਣੀਆਂ।
ਪਤਾ ਕਿੱਥੇ ਪਿਆ।
ਇਹ ਮੇਰਾ ਹੱਕ ਹੈ ਇਹਨੂੰ ਕੱਢਣ ਦਾ।
ਹੱਕ ਆ, ਪਿਆਰ ਆ ਇੱਕ
ਹਾਂ, ਪਿਆਰ, ਪਿਆਰ ਦੀ ਗਾਲ ਦੇਣੀ, ਪਿਆਰ, ਪਿਆਰ ਦੀ ਗਾਲ ਦੇਣੀ।
ਪਿਆਰ ਦੀ ਗਾਲ ਆ। ਬਾਬਾ ਪਿੱਛੋਂ ਪਜਾਮਾ ਥੋੜਾ ਜਿਹਾ ਸਹੀ ਨਹੀਂ ਹੈਗਾ, ਪਾਟਿਆ, ਪਤਾ ਤੈਨੂੰ?
ਤੈਨੂੰ ਕਿੱਥੋਂ?
ਉਹ ਯਾਰ ਇਦਾਂ ਸਿੰਮੇ ਦੇ ਮੋਟਰਸਾਈਕਲ ਤੋਂ ਲੱਗ ਗਈ ਨਾ ਚੁੰਭ ਜੀ। ਚੱਲ ਹੋਰ ਪਾਲਾ ਜੇ ਪਾਉਣਾ ਤਾਂ
ਕਿੱਥੇ ਗਾ? ਕਿੱਧਰਲੇ ਪਾਸੇ?
ਇੱਧਰ ਹੀ ਮੇਰੇ ਹਿਸਾਬ ਨਾਲ ਦੇਖ, ਇੱਧਰ ਪਿਆ।
ਉਹ ਯਾਰ ਆਂਟੀ ਵੀ ਲਿਬੜੇ ਲਿਬੜੇ।
ਚੱਲ ਕੋਈ ਗੱਲ ਨਹੀਂ, ਆਪਾਂ ਕਿਹੜਾ ਕਿਤੇ ਜਾਣਾ, ਪਾ ਲਾਂਗਾ ਯਾਰ, ਟੈਨਸ਼ਨ ਲੈਣੀ।
ਹਾਂ, ਗੱਡੀ 'ਚ ਹੀ ਕਹਿਣਾ।
ਸਗੋਂ ਜਿੰਨੇ ਅਸੀਂ ਸਾਦੇ ਆ ਉਨੇ ਅਸੀਂ ਵਧੀਆ ਲੱਗਦੇ ਆ। ਕੋਈ ਗੱਲ ਨਹੀਂ, ਕੈਨੇਡਾ ਤੋਂ ਆ ਕੇ ਤੇ ਅਸੀਂ ਰਾਜੀ ਬਣ ਗਏ ਕਿਤੇ।
ਹਾਂ, ਹਾਂਜੀ ਹਾਂਜੀ, ਦੱਸੋ ਜੀ ਮਹਾਰਾਜ ਤੁਸੀਂ, ਤੁਹਾਨੂੰ ਕੀ ਬੁਰਾ
ਹਾਂ ਤੈਨੂੰ
ਤੁਹਾਨੂੰ ਕੀ ਬਿਮਾਰੀ?
ਬਿਮਾਰੀ ਆ
ਇਹਨੂੰ ਪੁੱਛ ਬੀਬੀ, ਇਹ ਇਹ ਮੇਰੀਆਂ ਗੱਲਾਂ ਬਹੁਤ ਕਰਦਾ ਈ।
ਬੀਬੀ।
ਕਿਉਂ ਓਏ? ਇੱਧਰ ਆ, ਇਹਦੇ ਸਾਹਮਣੇ ਹੋ ਮੇਰੇ।
ਟਾਈਮ ਨਾਲ ਆ ਜਾਓ, ਮੈਂ ਜਾਣ ਕੇ ਦੇ।
ਹਾਂ,
ਸਾਹਮਣੇ ਹੀ ਹੈ ਤੇਰੇ,
ਨਹੀਂ, ਗੱਲਾਂ ਕੀ ਕਰਦਾ ਵਾ ਤੂੰ?
ਹੋਰ ਕਿਤੇ?
ਦੱਸ ਓਏ।
ਮੈਂ ਕਿਹਾ ਬੀਬੀ ਤੁਹਾਡੇ ਨੂੰ ਆਰਤ ਬੜੀ ਚੁਗਲੀ ਦੀ ਉਦਾਂ।
ਆ ਲੈ ਬੀਬੀ ਤੁਹਾਨੂੰ ਆਰਤ ਬੜੀ ਚੁਗਲੀ ਦੀ।
ਹੂੰ, ਕੀ ਕਹਿੰਦਾ? ਮੈਨੂੰ ਤੇਰੀਆਂ ਕੀ ਚੁਗਲੀਆਂ ਕੀਤੀਆਂ ਓਏ?
ਆਹੋ,
ਹੈਂ,
ਤੇਰੀ ਕਾ ਸਹੇਲੀ ਨੂੰ ਤੇਰੀ ਬਦਖੋਈ ਕਰਤੀ ਤੇਰੀ ਨੂੰ, ਉਹ ਚੂਹੀ ਜੀ ਨੂੰ।
ਦੇਖ ਲੈ, ਦੇਖਿਆ ਆ ਹੈ ਕੀ ਹੈ?
ਹੈਂ,
ਪਹਿਲਾਂ ਇਹ ਬਣਿਆ ਕੀ ਆਪਣੇ ਆਪ ਚ?
ਸ਼ਕਲ ਨਹੀਂ ਵੇਖਦਾ ਆਪਣੀ।
ਹੈਂ,
ਇਹਨੂੰ ਤੇ ਤਾਂ ਪਾਪਾ ਸੋਹਣਾ ਆ।
ਭਾਪੇ ਨੂੰ ਬਿਮਾਰੀ ਕੀ, ਉਹਨੂੰ ਕੱਲੀ ਕਹੀ ਤੈਨੂੰ ਤੈਨੂੰ ਕਈ ਬੀਬੀ ਸਾਦੀ ਤੈਨੂੰ।
ਆ ਕਹੀ ਆ ਕਿਆ ਬੀਬੀ ਸਾਦੀ ਆ ਭਾਪੇ ਆਪਣੇ ਨੂੰ।
ਬਿਮਾਰੀ ਕੀ ਆ ਨਾਲੇ ਵੀ ਕਹਿਣਾ।
ਆ ਆ ਸਿੱਧਾ ਹੀ ਜਾਂਦਾ, ਸਿੱਧਾ ਹੀ ਆਉਂਦਾ, ਮੈਂ ਦੇਖਦੀ ਆ ਮੈਂ ਕੋਠੇ ਤੇ ਬੈਠੀ।
ਵੀ ਛੱਡਣੀ ਆਉਂਦੇ ਦੇ ਉਹਦੇ। ਦਾ ਆਕੜ ਬੜੀ ਆ ਇਹਨਾਂ ਦੇ ਨਾ, ਇਹਨਾਂ ਸਿਆਣੀਆਂ ਚ ਆਕੜ ਬੜੀ ਬੀਬੀ, ਪਤਾ ਨਹੀਂ ਕਿਉਂ।
ਆਹੋ। ਪਤਾ ਨਹੀਂ ਰੱਬ ਜਾਣੇ।
ਅਸੀਂ ਹੈਗੇ ਦਿਲ ਨਰਮ ਵਾਲੇ, ਇਹਨਾਂ ਚ ਆਕੜ ਬੜੀ।
ਨਹੀਂ, ਇਹ ਇਹ ਹੈ ਨਹੀਂ ਸਿਆਣੀ।
ਲਿਖ ਲਿਖਾ ਕਰਤਾ ਆਪਾਂ, ਭਾਈ ਤੂੰ ਸਾਡਾ ਆ।
ਆਹੋ। ਹੋਰ ਹੋਰ।
ਮਾਮਾ ਜਾਣਾ ਨਹੀਂ,
ਲੈ
ਦਸ ਮਿੰਟ ਰੁਕ ਜਾ।
ਨਾਲ ਹੀ ਸ਼ੁਰੂ ਹੋ ਗਿਆ ਜਾਣ ਦਾ ਨਾਂ ਲਿਆ।
ਗੁਰਿੰਦਰ, ਗੁਰਿੰਦਰ ਉਹ ਟੀਕਾ ਟੁਕਾ ਲਵਾਉਣਾ ਤੇ ਦੱਸ ਦੇ, ਲਵਾ ਦਿੰਨੇ ਆ।
ਗੁਰਿੰਦਰ ਸਿੰਘ।
ਲਾ ਇਹਦੇ ਸੂਈ, ਬੋਲਦੀ ਬਹੁਤ ਬੀਬੀ ਸਾਡੀ। ਲਾ ਸੂਈ ਇਹਦੇ।
ਆ ਲੈ ਕਹਿੰਦਾ ਲਾ ਸੂਈ ਤੇ ਬੋਲਦੀ ਬਹੁਤ ਆ।
ਹੂੰ ਤੂੰ ਮੋਟਾ ਕੱਪੜਾ ਪਾ ਲਾ ਭਰਾਵਾ ਕੋਈ,
ਹਾਂ।
ਬੀਬੀ ਤੂੰ ਵੀ ਪਾਲਾ, ਠੰਡ ਬੜੀ ਆ।
ਤੇ ਕੋਟੀ ਲੁਹਾਤੀ ਤੇਰੀ ਕੋਟੀ।
ਨਾ, ਮੈਂ ਆਹ ਕੰਡੇ ਪਾਏ ਆ ਜੀ। ਆ ਦੇ, ਆ ਦੇਖ ਪਾਈ
ਤੈਨੂੰ ਜੈਕਟ ਦਵਾਂ ਦੂਜੀ?
ਥੱਲੇ ਸਵੈਟਰ ਜਿਹਾ ਪਾ ਲਾ ਕੁਛ।
ਆ।
ਇਹਨੂੰ ਲਹਿੰਗਾ ਕਰਾ ਕੇ ਦੇਣਾ ਭੋਗ ਵਾਲੇ ਦਿਨ।
ਥੱਲੇ ਪਜਾਮੀ ਪਾਈ ਆ।
ਉਹ ਫੇਰ ਕਹਿਣ ਲੱਗ ਪਿਆ, ਕਹਿੰਦਾ ਲਹਿੰਗਾ ਕਰਾ ਕੇ ਦੇਣਾ ਇਹਨੂੰ।
ਆ ਦੇ, ਆ ਦੇ, ਆ ਦੇ, ਆ ਦੇ ਬਨੈਣ ਕਿੰਨੀ ਪਾਈ ਆ।
ਆਹ ਵੇ, ਕਹਿੰਦਾ ਲਹਿੰਗਾ ਕਰਾ ਕੇ ਦੇਣਾ ਹੀ। ਹਾਂ ਨਹੀਂ ਲਹਿੰਗਾ ਫੇਰ ਕਹਿਣ ਲੱਗ ਪਿਆ।
ਕੌਣ ਕਹਿੰਦਾ? ਇਹ ਕਹਿੰਦਾ ਇਹ ਇਹ ਭੌਂਕਦਾ ਬਥੇਰਾ ਕੋਈ।
ਬੀਬੀ ਤੇਰੇ ਪੈਰ ਵੀ ਨੰਗੇ, ਜਰਾਬਾਂ ਪਾਉਣੀਆਂ ਸੀ।
ਮੈਂ।
ਨਹੀਂ ਬੀਬੀ ਨੇ ਪਾਇਆ ਆਪਣਾ ਅਸ਼ਤਰ ਸ਼ਸਤਰ ਬਹੁਤ। ਸਾਡੇ ਨੇ ਸਮਾਨ ਕਰ ਲਿਆ ਰੈਡੀ ਕਰਿਆਨੇ ਦਾ ਸਾਰਾ। ਹੋ ਹਾਂ ਉਸਤਾਦ, ਓਕੇ ਆ ਕੰਮ?
ਉਹ ਪੀਪਰ ਖਾ ਗਿਆ ਤੇ ਜਾਂਦਾ
ਇਹ ਤੂੰ ਜਾਣਾ ਹੁਣ, ਜਾ। ਨਹੀਂ ਕਰਦਾ ਮੈਂ, ਜਾ ਚੱਲ। ਨਹੀਂ ਯਾਰ ਤੈਨੂੰ ਮਜ਼ਾਕ। ਜਾ ਬਈ, ਹੁਣ ਚੱਲਦੇ ਆਪਾਂ ਘਰ ਨੂੰ। ਸਮਾਨ ਲਿਆ ਲੈ ਕਿੱਥੇ
ਲੈ।
ਪੀਪਾ। ਚੱਲ ਬਈ। ਉਹ ਇਧਰਲੀ ਸਾਈਡ ਰੱਖ ਉਹ ਇੱਧਰ- ਸਾਬੀ। ਸਾਬੀ ਨੇ ਕਰਤਾ ਰੈਡੀ ਸਮਾਨ ਤੇ ਮੁਕੇਰੀਆਂ ਸ਼ਹਿਰ 'ਚ ਜੱਟ ਨਜ਼ਾਰੇ ਲੈ ਰਹੇ ਆ। ਤੇ ਹੁਣ ਆਪਾਂ ਚੱਲੇ ਆ ਘਰ ਨੂੰ। ਸਮਾਨ ਰੈਡੀ ਆ, ਓਕੇ ਆ। ਤੇ ਘਰ ਦਾ ਮਾਹੌਲ ਦੇਖਦੇ ਜਾ ਕੇ।
ਓਕੇ ਓ ਬ੍ਰੈਡ।
ਲਓ ਜੀ, ਬ੍ਰੈਡ ਵੀ ਆ ਗਏ ਨੇ। ਚਲੋ ਗਾਇਜ਼।
ਅੱਗੇ ਤੇ ਹੁੰਦਾ ਤਾਂ ਉਹ ਚੁੱਕੜਾ ਖਾਣੇ ਵੀ ਪੱਤਰ ਆ ਗਿਆ।
ਉਹ ਯਾਰ ਪਰਿਓਂ ਦੀ ਰੱਖ ਲਾ। ਹਾਂ
ਯਾਰ ਉਧਰ ਪੰਪ ਲੈਣੀ ਪੈਣਾ, ਮੈਂ ਸਾਰਾ ਸੈਟਿੰਗ ਕਰਤੀ ਆ।
ਚੱਲ ਕਰਦੇ ਕਰਦੇ ਫਿਰ।
ਤੂੰ ਪਰੇ ਹੋ ਮੇਰਾ ਵੀਰ ਮਾੜਾ ਜਿਹਾ ਲੈਣੀ।
ਲਓ ਜੀ, ਬਾਰਿਸ਼ ਵੇਖੋ ਤੇ ਡਰ ਰਿਹਾ ਮਨ ਕੀ ਪਤਾ ਨਹੀਂ ਹੁਣ ਕੱਲ ਨੂੰ ਬਾਰਿਸ਼ ਹਟਦੀ ਆ ਕਿ ਨਹੀਂ। ਮਹਾਰਾਜ ਅੱਗੇ ਅਰਦਾਸ ਬੇਨਤੀ ਤੇ ਇਹੀ ਹੈ ਕਿ ਸਵੇਰੇ ਧੁੱਪ ਚੜ ਜਾਵੇ। ਚਲੋ ਮਹਾਰਾਜ ਦੀ ਕਿਰਪਾ ਨਾਲ ਜਿਹੜਾ ਪ੍ਰੋਗਰਾਮ ਆਰੰਭਿਆ ਆ ਤੇ ਉਹ ਵਧੀਆ ਵਧੀਆ ਮਹਾਰਾਜ ਕਰਾਵੇ। ਬਾਕੀ ਵੇਖੋ ਸਮਾਨ ਆਪਾਂ ਲੈਣ ਦਾ ਕਰਿਆਨੇ ਕਰੂਨੇ ਦਾ ਸਾਰਾ। ਸੋ ਗੱਦੇ ਗੁੱਦੇ ਜਿਹੜੇ ਕੱਲ ਲਿਆਵਾਂਗੇ ਤੇ ਸਵੇਰੇ ਆਪਾਂ ਨੌ ਦਸ ਵਜੇ ਪਾਠ ਰੱਖਣਾ ਆ ਤੇ ਤੁਹਾਨੂੰ ਵਲੌਗ ਦੇ ਵਿੱਚ ਸਾਰਾ ਦਿਖਾਵਾਂਗੇ। ਸੋ ਬੰਦੇ ਆਪਣੇ ਬੈਠੇ ਆ, ਬਾਬਾ ਜੀ ਕੈਨੇਡਾ ਵਾਲੇ, ਇਹੀ ਕਰਤਾ ਧਰਤਾ ਆ, ਇਹੀ ਕਰ ਰਹੇ ਆ।
ਨਾ ਭਰਾਵਾ, ਮੈਂ ਕੀ ਆ, ਬਾਬਾ ਨਾਨਕ ਆ।
ਬਾਕੀ ਕਰਨ ਵਾਲਾ ਤੇ ਬਾਬਾ ਨਾਨਕ ਆ, ਤੇ ਉਦਾਂ ਚਲੋ ਪੈਸੇ ਧੇਲੇ ਦਾ ਹਿਸਾਬ ਸਾਡੇ ਬਾਬਾ ਜੀ ਹੁਣਾਂ ਕੋਲ ਹੀ ਆ ਸਾਰਾ।
ਉਹ ਦੇ ਰਿਹਾ ਤੇ ਮੈਂ ਖਰਚ ਰਿਹਾ, ਮੇਰੇ ਕੋਲ ਕਿੱਥੋਂ ਆਏ ਆ?
ਅਹ ਤੇ ਪਿੱਛੇ ਸਾਡੇ ਸਾਬੀ ਜੀ ਨੇ ਇਹ ਲਿਖਤ ਪੜਤ ਜੋ ਅਕਾਊਂਟ ਅਕਾਊਂਟ ਬ੍ਰਾਂਚ ਆ, ਮੁਨਸ਼ੀ ਜਿਹੜੇ ਆ ਉਹ ਸਾਬੀ ਜੀ ਹੋਣੀ ਆ।
ਮੁੰਚੀ ਮੁੰਚੀ
ਸੋ ਆਪਣਾ ਸਾਬੀ ਨਾਲ ਬਹੁਤ ਘਰ ਵਾਲਾ ਪ੍ਰੇਮ ਆ ਤੇ ਸਾਡਾ ਸਾਥ ਵੀ ਬਹੁਤ ਦਿੰਦਾ ਭਤੀਜਾ ਸਾਡਾ। ਤੇ ਬਹੁਤ ਰੌਣਕ ਮੇਲਾ ਆ, ਮਹਾਰਾਜ ਦੀ ਪੂਰੀ ਕਿਰਪਾ ਆ। ਮਹਾਰਾਜ
ਕੁੱਲ ਮਿਲਾ ਕੇ ਨਾ ਮਿੱਤਰੋ, ਜਿੰਨੀਆਂ ਠੀਕ ਆ ਨਾ, ਛੋਟੀ ਟਰਾਲੀ ਕਰਨੀ ਪੈਣੀ।
ਹਾਂ, ਛੋਟੀ ਖੜਨੀ ਪੈਣੀ ਯਾਰ।
ਚੁੱਕਵੀਂ ਲੈ ਜਾਂਗੇ ਲਿਫਟ ਵਾਲੀ ਪਾ ਕੇ।
ਉਹ ਚੁੱਕਵੀਂ ਕਹਿੰਦੇ ਆ, ਚੁੱਕਵੀਂ ਲੈ ਜਾਂਗੇ ਟਰਾਲੀ। ਠੀਕ ਆ। ਤੇ ਰਮਾਲਾ ਸਾਹਿਬ ਲੈ ਕੇ ਆਏ ਆ ਤੇ ਸਰੋਪੇ ਲੈ ਕੇ ਆਏ ਆ। ਬਾਕੀ ਬੀਬੀ ਦੀਆਂ ਗੱਲਾਂ ਤੇ ਤੁਹਾਨੂੰ ਬੀਬੀ ਦੇ ਅੱਜ ਭਖੀ ਪਈ ਆ ਪੂਰੀ। ਹੁਣ ਘਰੇ ਜਾ ਕੇ ਫੇਰ ਦੱਸਦੇ ਆ ਤੇ ਫੇਰ ਫਾਈਨਲ ਟੱਚ ਦਵਾਂਗੇ ਵਲੌਗ ਨੂੰ। ਸੋ ਅੱਜ ਦਾ ਵਲੌਗ ਇੱਥੇ ਸਮਾਪਤੀ ਆ। ਸੋ ਕੱਲ ਨੂੰ ਫੇਰ ਨਵੇਂ ਵਲੌਗ ਨਾਲ ਮਿਲਾਂਗੇ, ਅਪਡੇਟ ਪੂਰੀ ਦਿੰਦੇ ਰਵਾਂਗੇ। ਸੋ ਪਿਆਰ ਤੁਸੀਂ ਬਹੁਤ ਦੇ ਰਹੇ ਵਲੌਗਾਂ ਨੂੰ, ਉਹ ਬਹੁਤ ਆਪਣਾ ਦਿਲੋਂ ਧੰਨਵਾਦ ਆ ਤੁਹਾਨੂੰ। ਤੇ ਬਸ ਇਦਾਂ ਹੀ ਚੜ੍ਹਦੀ ਕਲਾ ਰੱਖਣੀ ਹੈ ਤੁਸੀਂ। ਮਿਲਦੇ ਆ ਤੁਹਾਨੂੰ। ਆਓ ਦੇ
ਆਹ ਦੇਖੀ ਗੰਢ ਮਰੀ ਆ।
ਵਾਹ ਲਾਜਾ ਬ్రో, ਲਾਜ ਜਿੱਥੇ ਤੁਹਾਡਾ ਦਿਲ ਕਰਦਾ ਅੰਦਰ ਅੰਦਰ ਰੱਖ ਦੋ।
ਮੈਂ ਕਿਹਾ ਪਾਠ ਤੇ ਉਹ ਅੰਦਰ ਰੱਖ ਦੇਣਾ ਉੱਥੇ। ਮੰਮੀ ਸਿਆਣੇ ਬੰਦੇ ਆਉਂਦੇ ਤੇ ਕੋਈ ਸਲਾਹ ਚੰਗੀ ਦਿੰਦੇ ਨਹੀਂ। ਇੱਥੇ ਹੀ ਜਾਂਦੇ ਕਸ਼ਹਿਰਾ ਮੇਰਾ ਉੱਥੇ ਫੰਕਸ਼ਨ ਪਿਆ।
ਨਹੀਂ ਨਹੀਂ, ਵਾਹ ਲਓ ਜੀ, ਕਰਤਾ ਫਾਈਨਲ। ਇੱਥੇ ਅਸੀਂ ਪਾਠ ਰੱਖਾਂਗੇ ਇੱਧਰ, ਇੱਧਰਲੇ ਕਮਰੇ 'ਚ। ਵਾਹ ਜੀ ਵਾਹ। ਤੇ ਇਹ ਫਿਰ ਬੈੱਡ ਬੁੱਡ
ਚੁੱਕਣ ਲੱਗੇ ਸਾਰਾ ਕੁਝ।
ਵਾਹ ਠੀਕ ਆ।
ਉਹ ਆ ਤੇਰੀ ਚਾਚੀ ਗੰਢਾਂ ਖੁੱਲ ਗਈਆਂ ਵਾ।
ਹੂੰ ਲਓ ਜੀ।
ਹੁਣ ਮੈਂ
ਜਸਮਨ ਕੀ ਕਹਿੰਦਾ ਏ?
ਹੈਂ ਜੱਫੀ ਛੱਡਣ ਡਿਆ।
ਓ
ਜੱਫੀ ਚੱਲਣ ਦੀ ਹੈ ਵੀਰ।
ਇਤਨਾ ਪਿਆਰ।
ਘੁੱਟ ਕੇ ਜੱਫੀ ਪਾ ਲਓ, ਘੁੱਟ
ਇਹ ਕਿੱਥੇ ਲਾਉਣਾ ਬਸ?
ਚਲੋ ਹੈਲੋ ਤਾਂ ਕਰ ਦੋ ਯਾਰ ਹੁਣ।
ਘੁੱਟ ਕੇ ਪਾ ਲਓ ਇੱਕ ਵਾਰੀ ਘੁੱਟ ਕੇ।
ਮੈਨੂੰ ਨਹੀਂ ਬੁਲਾਉਣਾ ਓਏ।
ਹਾਂ,
ਉਹਦੇ ਚਾਚੂ ਨੂੰ ਵੀ ਪੱਪੀ ਪਾ ਲਓ
ਹੂੰ
ਲੱਗ ਗਿਆ ਤਾਂ ਟਾਈਮ
ਘੁੱਟ ਕੇ।
ਹੂੰ ਹੂੰ
ਆ ਅੰਦਰ
ਸਾਰੀ ਦਿਹਾੜੀ ਵਿਹਲਾ।
ਚਾਚੀ ਨੂੰ ਵੀ।
ਕਰਨਾ ਵਾ, ਇੱਥੇ ਚੇਂਜ ਹੁੰਦਾ
ਹੂੰ
ਸ਼ਹਿਰ ਹੀ ਘੁੰਮਦਾ ਰਹਿੰਦਾ ਘਰੇ ਪ੍ਰੋਗਰਾਮ ਹੈ
ਕੰਮ। ਆ ਦੇਣਾ
ਬੱਬੇ ਪਾਈ,
ਯਾਰ ਹੀ।
ਪ੍ਰਕਾਸ਼ ਅੰਦਰ ਕਰ ਦੇਣਾ ਪਰਲਾ।
ਜਿੱਦਾਂ ਸਹੀ ਲੱਗਦਾ।
ਬੱਬੇ ਪਾਈ,
ਤਿਆਰੀ ਹੋਣ ਲੱਗੀ।
ਚਲੋ
ਨਹੀਂ, ਉਹ ਠੀਕ ਆ ਉਧਰ।
ਉਹ ਯਾਰ ਦੋ ਮਿੰਟ ਰਾਹ ਦੇ ਦੇ।
ਭਾਈ।
ਓਕੇ।
ਇੱਕ ਮਿੰਟ ਰੁਕ ਜਾ, ਇੱਕ ਭਗਾਨਾ ਰਹਿ ਗਿਆ ਬਸ।
ਉਹਦਾ ਨਾ ਰਹਿਣ ਦਵਾਂਗਾ ਇੱਥੇ ਨਾ ਵੀ ਲਾਉਣਾ।
ਨਹੀਂ ਨਹੀਂ, ਚੰਗਾ ਨਹੀਂ ਲੱਗਦਾ।
ਲਓ ਜੀ, ਲੜੀਆਂ ਲੱਗ ਗਈਆਂ, ਸਾਰਾ ਕੁਝ ਤਿਆਰੀ ਹੋ ਗਈ ਆ। ਤੇ ਲਾਈਟ ਹੈ ਨਹੀਂ ਆ, ਨਹੀਂ ਤਾਂ ਲਾਈਟਾਂ ਤੁਹਾਨੂੰ ਜਗਦੀਆਂ ਦਿਸਣੀਆਂ ਸੀਗੀਆਂ। ਸੋ ਇਹਦੇ ਨਾਲ ਵਲੌਗ ਦੀ ਸਮਾਪਤੀ। ਦੋਨਾਂ ਭਰਾਵਾਂ ਨੇ ਕੰਮ ਬਹੁਤ ਕਰਾਇਆ ਹੈ, ਭਤੀਜੇ ਨੇ ਵੀ ਤੇ ਲਾਜੇ ਭਾ ਨੇ ਵੀ। ਲਾਜਾ ਵੀ ਆ ਗਿਆ, ਸੋ ਗਿਆ ਸੀ ਕਿਤੇ। ਸੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸਵੇਰੇ ਦੱਸਦੇ ਹਾਂ ਤੁਹਾਨੂੰ ਮਹਾਰਾਜ ਦੀ ਸਰੂਪ ਲੈਣ ਜਾਂਦੇ ਜਦੋਂ।
ਜੱਦ ਜਹਿਜ ਕਰਕੇ।
ਠੀਕ ਆ ਜੀ, ਓਕੇ ਜੀ। ਲਓ ਜੀ, ਲਾਈਟਾਂ ਕਰੋ ਚੈੱਕ ਘਰ ਦੀਆਂ। ਸੋ ਇੱਕ ਵਾਰੀ ਤੁਹਾਨੂੰ ਦਿਖਾਉਣੀ ਅਸੀਂ ਲਾਈਟ ਆ ਗਈ ਆ। ਤੇ ਹੁਣ ਸਤਿ ਸ੍ਰੀ ਅਕਾਲ ਆ ਸਾਰਿਆਂ ਨੂੰ, ਫਤਿਹ ਆ। ਤੇ ਕੱਲ੍ਹ ਤੋਂ ਅਪਡੇਟ ਨਵੀਂ ਸ਼ੁਰੂ ਕਰਾਂਗੇ। ਸੋ ਸਤਿ ਸ੍ਰੀ ਅਕਾਲ ਸਾਰਿਆਂ ਨੂੰ।